ਅੱਜ ਦੀ ਜਿਹੜੀ ਵੀਡੀਓ ਹੈ, ਉਹਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਬੇਹੋਸ਼ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰੀ ਜੀ ਹੁਣਾਂ ਕੋਲ ਕਿਉਂ ਲੈ ਕੇ ਗਏ ਸਨ। ਵਜ਼ੀਰ ਖਾਂ ਦਾ ਉਹ ਟਾਈਮ ਕੀ ਵਜ਼ੀਰ ਖਾਂ ਜਿਹੜਾ ਹੈ ਉਹ ਇੱਕ ਆਪਣਾ ਤਾਕਤ ਤੇ ਲੋਕਾਂ ਦੇ ਵਿੱਚ ਖੌਫ ਉਹ ਪੈਦਾ ਕਰਨਾ ਚਾਹੁੰਦਾ ਸੀ ਕਿ ਲੋਕੀ ਡਰ ਜਾਣ, ਲੋਕਾਂ ਨੂੰ ਖੌਫ ਆਏ ਕਿ ਵੇਖੋ ਜੀ, ਅਸੀਂ ਗੁਰੂ ਜੀ ਹੁਣਾਂ ਦੇ ਜਿਹੜੇ ਸਾਹਿਬਜ਼ਾਦੇ ਨੇ ਉਹਨਾਂ ਦੇ ਨਾਲ ਕੀ ਕੀਤਾ। ਤੇ ਇੱਥੋਂ ਕੀ ਉਹਨਾਂ ਬਾਕੀਆਂ ਦੂਸਰਿਆਂ ਨੂੰ ਜਿਹੜਾ ਕਿ ਡਰਾਉਣਾ ਚਾਹੁੰਦਾ ਸੀ। ਤੇ ਅੱਜ ਦੀ ਵੀਡੀਓ ਇਹਦੇ ਉੱਤੇ ਬਣੀ ਗਈ ਹੈ, ਜਿਹੜੀ ਕਿ ਆਪਣੇ ਚੜ੍ਹਦੇ ਪੰਜਾਬ ਤੋਂ ਪੰਜਾਬ ਸਿਆਣ YouTube channel ਹੈ, ਜਿਹੜਾ ਕਿ ਇਤਿਹਾਸ ਦੇ ਉੱਤੇ ਬੜੀਆ ਬੜੀ ਮਤਲਬ ਵਧੀਆ ਤਰੀਕੇ ਨਾਲ ਗੱਲ ਕਰਦੇ ਨੇ ਤੇ ਇੱਕ ਡਿਟੇਲ ਦੇ ਵਿੱਚ ਹਰ ਚੀਜ਼ ਜਿਹੜੀ ਹੈ ਦੱਸਦੇ ਨੇ ਤੇ ਬੜੇ ਸੋਹਣੇ ਤਰੀਕੇ ਨਾਲ ਜਿਹੜੀ ਹੈ ਹਿਸਟਰੀ ਜਿਹੜੀ ਹੈ ਉਹ ਲੋਕਾਂ ਤੱਕ ਪਹੁੰਚਾਉਂਦੇ ਨੇ। ਚਲੋ ਪਹਿਲੇ ਆਪਾਂ ਇਹਨਾਂ ਦਾ ਵੀਡੀਓ ਵੇਖ ਲੈਂਦੇ ਹਾਂ, ਫਿਰ ਬਾਅਦ ਚ ਗੱਲਬਾਤ ਕਰਨੇ ਆ। ਤੇ ਚਲੋ ਜੀ, ਵੀਡੀਓ ਵੱਲ ਵਧਦੇ ਹਾਂ ਆਪਾਂ।
ਇਤਿਹਾਸਕਾਰ ਕਈ ਇੱਥੇ ਇਹ ਵੀ ਲਿਖਦੇ ਨੇ ਕਿ ਸਾਹਿਬਜ਼ਾਦਿਆਂ ਦੀਆਂ ਗਰਦਨਾਂ ਕੱਟ ਕੇ ਇੱਕ ਦਰਖਤ ਤੇ ਟੰਗੀਆਂ ਗਈਆਂ ਸੀ। ਜੋ ਨੀਹਾਂ 'ਚ ਚਿਣਨ ਦਾ ਫਰਮਾਨ ਜਾਰੀ ਹੋਇਆ ਸੀ, ਇਹ ਸ਼ਹੀਦ ਕਰਨ ਵਾਸਤੇ ਨਹੀਂ ਹੋਇਆ ਸੀ, ਇਹ ਡਰਾਬਾ ਦੇਣ ਵਾਸਤੇ ਹੋਇਆ ਸੀ। ਨੀਹਾਂ ਜਦੋਂ ਗਲ ਤੱਕ ਆਈਆਂ ਤਾਂ ਛੋਟੇ ਸਾਹਿਬਜ਼ਾਦੇ ਫਿਰ ਇੱਥੇ ਬੇਹੋਸ਼ ਹੋ ਜਾਂਦੇ ਨੇ, ਉਹਨਾਂ ਦੇ ਭਾਰ ਨਾਲ ਉਹ ਕੰਧ ਡਿੱਗ ਜਾਂਦੀ ਆ। ਬੇਹੋਸ਼ ਸਾਹਿਬਜ਼ਾਦਿਆਂ ਨੂੰ ਫਿਰ ਮਾਤਾ ਗੁਜਰੀ ਜੀ ਕੋਲ ਲਿਜਾਇਆ ਗਿਆ। ਦੁਬਾਰਾ ਹੋਸ਼ ਲਿਆਉਣ ਲਈ ਉਹਨਾਂ ਦੀਆਂ ਤਲੀਆਂ ਝੱਸੀਆਂ ਗਈਆਂ। ਇਹ ਮਾਰਨਾ ਨਹੀਂ ਸੀ ਚਾਹੁੰਦੇ। ਵਜ਼ੀਰ ਖਾਨ ਨੇ ਜਲਾਦਾਂ ਵੱਲ ਇਸ਼ਾਰਾ ਕੀਤਾ। ਛੋਟੇ ਸਾਹਿਬਜ਼ਾਦਿਆਂ ਨੂੰ ਜ਼ਮੀਨ ਤੇ ਢਾਹ ਕੇ ਉਹਨਾਂ ਦੀਆਂ ਛਾਤੀਆਂ ਤੇ ਗੋਡੇ ਰੱਖ ਕੇ ਤੇਜ਼ ਖੰਜਰਾਂ ਨਾਲ ਉਹਨਾਂ ਦੀਆਂ ਗਰਦਨਾਂ ਕਲਮ ਕਰ ਦਿੱਤੀਆਂ ਗਈਆਂ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਕੁਝ ਹੀ ਪਲਾਂ 'ਚ ਪ੍ਰਾਣ ਤਿਆਗ ਦਿੰਦੇ ਨੇ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਅੱਧੀ ਘੜੀ ਪੈਰ ਮਾਰਦੇ ਰਹਿੰਦੇ ਨੇ। ਅੱਧੀ ਘੜੀ ਤੜਫਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਫਰਜ਼ੰਦ ਆਪਣੇ ਵੱਡੇ ਵੀਰਾਂ ਕੋਲ ਚਲੇ ਜਾਂਦੇ ਨੇ। ਜੰਜੀਰਾਂ ਨਾਲ ਜਕੜ ਕੇ ਮੋਰਿੰਡੇ ਤੋਂ ਸਰਹੰਦ ਲਿਆਇਆ ਗਿਆ। ਖੂਨ ਰਿਸ ਰਿਹਾ ਸੀ, ਪੈਰਾਂ 'ਚੋਂ ਖੂਨ ਰਿਸ ਰਿਹਾ ਸੀ। ਰਾਹ 'ਚ ਇੱਕ ਪਿੰਡ ਦਾ ਜ਼ਿਕਰ ਆਉਂਦਾ ਹੈ, ਨਗਾਵਾਂ ਪਿੰਡ। ਉੱਥੇ ਇੱਕ ਵੱਡਾ ਕਿਲ੍ਹਾ ਸੀ। ਤਾਂ ਫੌਜਦਾਰ ਜਦੋਂ ਉੱਥੇ ਰੁਕੇ ਤਾਂ ਉੱਥੇ ਸਾਹਮਣੇ ਇੱਕ ਖੂਹ ਸੀਗਾ ਨਗਾਵਾਂ ਪਿੰਡ 'ਚ। ਮਾਤਾ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਵਾਸਤੇ ਉਹ ਪਿੰਡ ਦੀਆਂ ਔਰਤਾਂ ਤੋਂ ਪਾਣੀ ਮੰਗਿਆ, ਪਰ ਉੱਥੇ ਸਾਹਿਬਜ਼ਾਦਿਆਂ ਨੂੰ ਪਾਣੀ ਵੀ ਨਹੀਂ ਪਿਆਇਆ ਗਿਆ। ਜਦੋਂ ਸਰਹੰਦ ਪਹੁੰਚਦੇ ਨੇ ਤਾਂ ਸਰਹੰਦ ਦੇ ਬਾਹਰ-ਬਾਹਰ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਇੱਕ ਪਿੱਪਲ ਦੇ ਦਰਖਤ ਦੇ ਥੱਲੇ ਬਿਠਾਇਆ ਗਿਆ। ਸ਼ਨਾਖਤ ਵਾਸਤੇ ਸੁੱਚਾ ਨੰਦ ਆਇਆ। ਸੁੱਚਾ ਨੰਦ ਨੇ ਸ਼ਨਾਖਤ ਕੀਤੀ ਕਿ ਇਹ ਮਾਤਾ ਗੁਜਰੀ ਜੀ ਹੀ ਨੇ ਤੇ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹੀ ਨੇ। ਉਸ ਤੋਂ ਬਾਅਦ ਉਹਨਾਂ ਨੂੰ ਸਰਹੰਦ ਸ਼ਹਿਰ ਚ ਲਿਜਾਇਆ ਗਿਆ। ਉੱਥੋਂ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ 'ਚ ਭੇਜ ਦਿੱਤਾ ਗਿਆ, ਕਿਉਂਕਿ ਪਹਿਲਾਂ ਹੀ ਸਭ ਤਿਆਰੀ ਹੋ ਚੁੱਕੀ ਸੀ। ਤੇ ਉੱਥੋਂ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ 'ਚ ਲੈ ਗਏ। ਮਾਤਾ ਗੁਜਰੀ ਜੀ ਮਨਾ ਕਰ ਰਹੇ ਸੀ ਕਿ ਮੈਂ ਨਹੀਂ ਆਪਣੇ ਪੋਤਿਆਂ ਨੂੰ ਭੇਜਣਾ ਤੁਹਾਡੇ ਨਾਲ। ਤਾਂ ਉੱਥੇ ਮਾਤਾ ਗੁਜਰੀ ਜੀ ਨੂੰ ਇਹ ਕਿਹਾ ਗਿਆ ਕਿ ਅਸੀਂ ਹੁਣੇ ਹੀ ਇਹਨਾਂ ਨੂੰ ਵਾਪਸ ਲੈ ਆਵਾਂਗੇ। ਇਤਿਹਾਸਕਾਰ ਲਿਖਦੇ ਨੇ ਕਿ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਬਿਨਾਂ ਕਿਸੇ ਝਿਜਕ ਦੇ ਉਹ ਫੌਜਦਾਰਾਂ ਦੇ, ਉਹ ਸਿਪਾਹੀਆਂ ਦੇ ਨਾਲ ਤੁਰ ਪਏ। ਸੂਬੇ ਦੀ ਕਚਹਿਰੀ 'ਚ ਜਦੋਂ ਜਾਂਦੇ ਨੇ, ਜਾਣ ਸਾਰ ਸਾਹਿਬਜ਼ਾਦੇ ਉੱਥੇ ਜੈਕਾਰਾ ਛੱਡਦੇ ਨੇ। ਤਿੰਨ ਦਿਨ ਹੋ ਗਏ ਉਹਨਾਂ ਨੇ ਰੋਟੀ ਨਹੀਂ ਖਾਧੀ। ਗੰਗੂ ਦੇ ਘਰ ਵੀ ਪਤਾਸੇ ਖਾਧੇ ਹੋਏ ਨੇ ਉਸ ਦਿਨ ਦੇ। ਤਨ ਤੇ ਕੋਈ ਮੋਟਾ ਕੱਪੜਾ ਨਹੀਂ ਹੈ। ਉਹਨਾਂ ਹਾਲਾਤਾਂ 'ਚ ਵੀ ਉਹ ਸੂਬੇ ਦੀ ਕਚਹਿਰੀ 'ਚ ਐਡੇ ਐਡੇ ਸ਼ੇਰ ਬਘਿਆੜਾਂ ਦੇ ਸਾਹਮਣੇ ਐਡੇ ਐਡੇ ਜ਼ਾਲਮਾਂ ਦੇ ਸਾਹਮਣੇ ਸਾਹਿਬਜ਼ਾਦੇ ਜਦੋਂ ਪਹਿਲਾ ਕਦਮ ਰੱਖਦੇ ਨੇ ਸੂਬੇ ਦੀ ਕਚਹਿਰੀ 'ਚ, ਤਾਂ ਉੱਥੇ ਜੈਕਾਰੇ ਛੱਡਦੇ ਨੇ। ਵਜ਼ੀਰ ਖਾਨ ਖੁਸ਼ ਸੀਗਾ ਕਿ ਗੁਰੂ ਗੋਬਿੰਦ ਸਿੰਘ ਹੁਣ ਮੇਰੇ ਕਾਬੂ 'ਚ ਆ ਜਾਏਗਾ, ਕਿ ਉਹਦੇ ਪੁੱਤਰ ਮੇਰੇ ਕਬਜ਼ੇ 'ਚ ਨੇ, ਹੁਣ ਗੁਰੂ ਗੋਬਿੰਦ ਸਿੰਘ ਮਿੰਨਤਾਂ ਤਰਲੇ ਕਰਦੇ ਮੇਰੇ ਕੋਲ ਆਉਣਗੇ ਤੇ ਸਰੈਂਡਰ ਕਰ ਜਾਣਗੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਬਹੁਤ ਸਮੇਂ ਤੋਂ ਇਹ ਹਰਾਉਣ ਦੀ ਕੋਸ਼ਿਸ਼ 'ਚ ਲੱਗੇ ਹੋਏ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦੇ ਅੱਗੇ ਈਨ ਨਹੀਂ ਮੰਨੀ। ਤਾਂ ਇਹ ਬੇਈਮਾਨ ਹੁਣ ਨਿੱਕੀਆਂ ਜਿੰਦਾਂ ਦਾ ਸਹਾਰਾ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਕੰਟਰੋਲ 'ਚ ਕਰਨਾ ਚਾਹੁੰਦੇ ਸੀ। ਸੂਬੇ ਦੀ ਕਚਹਿਰੀ 'ਚ ਗਿਆਰਾਂ ਪੋਹ ਦੀ ਉਹ ਸ਼ਾਮ ਨੂੰ ਸਾਹਿਬਜ਼ਾਦਿਆਂ ਨੂੰ ਬੜੇ ਲਾਲਚ ਦਿੱਤੇ ਗਏ। ਪਹਿਲਾਂ ਉਹਨਾਂ ਨੂੰ ਇਹ ਖਬਰ ਦਿੱਤੀ ਗਈ, ਇਤਿਹਾਸਕਾਰ ਲਿਖਦੇ ਨੇ ਕਿ ਉਹਨਾਂ ਨੂੰ ਜਾਣ ਸਾਰ ਇਹ ਖਬਰ ਦਿੱਤੀ ਗਈ ਕਿ ਤੁਹਾਡੇ ਪਿਤਾ ਨੂੰ ਅਸੀਂ ਮਾਰ ਦਿੱਤਾ ਹੈ ਚਮਕੌਰ ਦੀ ਜੰਗ 'ਚ, ਕਿ ਉਹਦਾ ਸੀਸ ਕੱਟ ਕੇ ਔਰੰਗਜ਼ੇਬ ਨੂੰ ਭੇਜ ਦਿੱਤਾ ਹੈ। ਸੁੱਚਾ ਨੰਦ ਬਹੁਤ ਕਮੀਨਗੀ ਉਹਨੇ ਇੱਥੇ ਦਿਖਾਈ, ਬਹੁਤ ਮਿੱਠਾ ਪਿਆਰਾ ਹੋ ਕੇ ਸਾਹਿਬਜ਼ਾਦਿਆਂ ਨੂੰ ਇਹ ਲਾਲਚ ਦਿੱਤੇ ਗਏ ਕਿ ਤੁਹਾਨੂੰ ਤੁਹਾਡਾ ਅਨੰਦਪੁਰ ਨਗਰ ਵਾਪਸ ਕਰ ਦਿੱਤਾ ਜਾਊਗਾ, ਤੁਹਾਨੂੰ ਰਾਜਕੁਮਾਰ ਬਣਾ ਦਿੱਤਾ ਜਾਊਗਾ, ਰਾਜਕੁਮਾਰੀਆਂ ਨਾਲ ਤੁਹਾਡੇ ਵਿਆਹ ਕਰ ਦਿੱਤੇ ਜਾਣਗੇ, ਰਾਜਿਆਂ ਵਾਲੀ ਜ਼ਿੰਦਗੀ ਤੁਹਾਨੂੰ ਦਿੱਤੀ ਜਾਊਗੀ। ਪਰ ਸਾਹਿਬਜ਼ਾਦਿਆਂ ਨੇ ਇਹਨਾਂ ਲਾਲਚਾਂ ਦਾ ਜਵਾਬ ਕੋਰੀ ਨਾਂਹ 'ਚ ਦਿੱਤਾ। ਉਸ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਵਾਪਸ ਭੇਜ ਦਿੱਤਾ ਗਿਆ। ਰਾਤ ਹੋ ਚੁੱਕੀ ਸੀ, ਮਾਤਾ ਗੁਜਰੀ ਜੀ ਕੋਲ ਠੰਡੇ ਬੁਰਜ 'ਚ ਭੇਜ ਦਿੱਤਾ ਗਿਆ। ਠੰਡੇ ਬੁਰਜ 'ਚ ਭੇਜ ਕੇ ਵਜ਼ੀਰ ਖਾਨ ਹੁਣ ਬੇਚੈਨ ਸੀ, ਕਿਉਂਕਿ ਉਹਨੂੰ ਐਂ ਸੀ ਕਿ ਛੋਟੇ ਛੋਟੇ ਬੱਚੇ ਤਾਂ ਹੈਗੇ ਨੇ, ਅਸੀਂ ਲਾਲਚ ਨਾਲ ਮਨਾ ਲਾਂਗੇ, ਜੇ ਲਾਲਚ ਨਾਲ ਨਾ ਮੰਨੇ ਤਾਂ ਅਸੀਂ ਦਬਕੇ ਮਾਰ ਕੇ ਮਨਾ ਲਾਂਗੇ। ਪਰ ਇਹ ਦੋਨੋਂ ਚੀਜ਼ਾਂ ਉਹਦੀਆਂ ਫੇਲ ਹੋ ਚੁੱਕੀਆਂ ਸੀ। ਉਹ ਬੇਚੈਨੀ 'ਚ ਪੂਰੀ ਰਾਤ ਨਹੀਂ ਸੁੱਤਾ। ਫਿਰ ਇੱਥੇ ਪੂਰੀ ਰਾਤ ਨੂੰ ਸੁੱਚਾ ਨੰਦ ਤੇ ਬਾਕੀ ਆਪਦੇ ਅਹਿਲਕਾਰਾਂ ਨਾਲ ਮਿਲ ਕੇ ਉਹ ਸਾਜ਼ਿਸ਼ਾਂ ਘੜਨ ਲੱਗੇ। ਅਗਲੇ ਦਿਨ ਦੀਆਂ ਪਲੈਨਿੰਗਾਂ ਕਰਨ ਲੱਗੇ ਕਿ ਗੁਰੂ ਗੋਬਿੰਦ ਦੇ ਪੁੱਤਰਾਂ ਨੂੰ ਕਿਵੇਂ ਇਸਲਾਮ ਧਰਮ 'ਚ ਲੈ ਕੇ ਆਈਏ, ਕਿਵੇਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਝੁਕਾਈਏ, ਕਿਵੇਂ ਗੁਰੂ ਗੋਬਿੰਦ ਸਿੰਘ ਨੂੰ ਹਰਾਈਏ ਅਸੀਂ। ਸਭ ਨੇ ਆਪਣੀਆਂ ਆਪਣੀਆਂ ਰਾਇਆਂ ਦਿੱਤੀਆਂ, ਤਾਂ ਇੱਕ ਰਾਏ ਵੀ ਇਹ ਵੀ ਨਿਕਲ ਕੇ ਆਈ ਕਿ ਸ਼ੇਰ ਮੁਹੰਮਦ ਖਾਨ ਨੂੰ ਬੁਲਾਇਆ ਜਾਵੇ। ਦੋ ਦਿਨ ਪਹਿਲਾਂ ਹੀ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਜੰਗ 'ਚ ਸ਼ੇਰ ਮੁਹੰਮਦ ਖਾਨ ਦੇ ਭਰਾ ਨਾਹਰ ਖਾਨ ਤੇ ਭਾਣਜੇ ਨੂੰ ਮਾਰਿਆ ਸੀ। ਸ਼ੇਰ ਮੁਹੰਮਦ ਖਾਨ ਨੂੰ ਅਗਲੇ ਦਿਨ ਬੁਲਾਇਆ ਗਿਆ। ਬਾਰਾਂ ਪੋਹ ਦਾ ਦਿਨ ਹੈ, ਮਾਤਾ ਗੁਜਰੀ ਜੀ ਕੋਲ ਸਿਪਾਹੀ ਜਾਂਦੇ ਨੇ ਤੇ ਸਾਹਿਬਜ਼ਾਦਿਆਂ ਨੂੰ ਲੈ ਆਉਂਦੇ ਨੇ। ਇਹ ਜੋ ਠੰਡਾ ਬੁਰਜ ਸੀਗਾ, ਇਹ ਬਿਲਕੁਲ ਵਜ਼ੀਰ ਖਾਨ ਦੀ ਕਚਹਿਰੀ ਦੇ ਕੋਲ ਹੀ ਸੀ। ਇਹ ਪਲਾਨ ਬਣਾਇਆ ਗਿਆ ਸੀ ਕਿ ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਦਰਵਾਜ਼ਾ ਖੋਲ੍ਹਿਆ ਜਾਏਗਾ, ਕਿਉਂਕਿ ਸਾਹਿਬਜ਼ਾਦਿਆਂ ਨੇ ਪਹਿਲੇ ਦਿਨ ਦੀ ਜੋ ਕਚਹਿਰੀ ਸੀ ਉਸ ਦਿਨ ਸੂਬੇ ਸਰਹੰਦ ਨੂੰ ਫਰਸ਼ੀ ਸਲਾਮ ਨਹੀਂ ਬੁਲਾਈ ਸੀ। ਫਰਸ਼ੀ ਸਲਾਮ ਹੁੰਦੀ ਹੈ ਕਿ ਜੋ ਵੀ ਆ ਕੇ ਮਿਲਦਾ ਸੀ ਵਜ਼ੀਰ ਖਾਨ ਨੂੰ, ਉਹ ਝੁੱਕ ਕੇ ਵਜ਼ੀਰ ਖਾਨ ਨੂੰ ਸਲਾਮ ਕਰਦਾ ਸੀ, ਪਰ ਸਾਹਿਬਜ਼ਾਦਿਆਂ ਨੇ ਜੈਕਾਰੇ ਛੱਡੇ ਸੀ। ਇੱਥੇ ਇਹ ਪਲਾਨ ਬਣਾਇਆ ਗਿਆ ਕਿ ਛੋਟਾ ਦਰਵਾਜ਼ਾ ਖੋਲ੍ਹਿਆ ਜਾਊਗਾ, ਜਦੋਂ ਹੀ ਸਾਹਿਬਜ਼ਾਦੇ ਝੁਕੇ ਤਾਂ ਅੰਦਰੋਂ ਸਾਰੇ ਤਾੜੀਆਂ ਮਾਰਨ ਲੱਗ ਜਿਓ। ਤਾਂ ਇੱਥੇ ਇਤਿਹਾਸਕਾਰ ਲਿਖਦੇ ਨੇ ਕਿ ਉਹ ਗੇਟ 'ਚ ਐਂਟਰ ਹੋਣ ਤੋਂ ਪਹਿਲਾਂ ਇੱਕ ਸਿਪਾਹੀ ਨੇ, ਇੱਕ ਮੁਗਲ ਸਿਪਾਹੀ ਨੇ ਸਾਹਿਬਜ਼ਾਦਿਆਂ ਨੂੰ ਅੰਦਰ ਜਾਣ ਦਾ ਤਰੀਕਾ ਦੱਸਿਆ ਕਿ ਅੰਦਰ ਇਸ ਤਰੀਕੇ ਨਾਲ ਜਾਣਾ ਹੈ, ਕਿ ਇੱਦਾਂ ਝੁੱਕ ਕੇ ਜਾਣਾ ਹੈ। ਇਤਿਹਾਸਕਾਰ ਇੱਥੇ ਲਿਖਦੇ ਨੇ ਕਿ ਸਾਹਿਬਜ਼ਾਦਾ, ਕਿਉਂਕਿ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਵੱਡੇ ਸੀਗੇ, ਸਾਹਿਬਜ਼ਾਦਾ ਫਤਿਹ ਸਿੰਘ ਜੀ ਛੋਟੇ ਸੀ, ਪੰਜ ਸਾਲ ਦੀ ਉਮਰ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਇਤਿਹਾਸਕਾਰ ਲਿਖਦੇ ਨੇ ਤੇ ਸੱਤ ਸਾਲ ਦੀ ਉਮਰ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਦੀ ਲਿਖਦੇ ਨੇ। ਕਈ ਇਤਿਹਾਸਕਾਰਾਂ ਦੀ ਇੱਥੇ ਵੱਖਰੀ ਰਾਏ ਵੀ ਆ, ਉਹ ਸੱਤ ਸਾਲ ਤੇ ਨੌਂ ਸਾਲ ਲਿਖਦੇ ਨੇ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਨੇ ਇੱਥੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੇ ਕੰਨ 'ਚ ਕੁਝ ਕਿਹਾ। ਉਹ ਕੀ ਕਿਹਾ ਇਹ ਨਹੀਂ ਪਤਾ, ਪਰ ਕੁਝ ਚੜ੍ਹਦੀ ਕਲਾ ਦਾ ਸੁਨੇਹਾ ਹੀ ਦਿੱਤਾ ਹੋਣਾ। ਪਹਿਲਾਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਆਪ ਜਾਂਦੇ ਨੇ ਤੇ ਉਹ ਸਿੱਧਾ ਪੈਰ ਅੰਦਰ ਰੱਖਦੇ ਨੇ ਤੇ ਅੱਧਾ ਕੁ ਪਰਸੈਂਟ ਵੀ ਨਹੀਂ ਝੁਕਦੇ ਉਹ। ਉਹ ਮਰਦ ਗੰਮੜੇ ਦਾ ਇਹ ਸ਼ੇਰ ਪੁੱਤਰ ਸੂਬੇ ਦੀ ਕਚਹਿਰੀ 'ਚ ਬਿਨਾਂ ਝੁਕੇ ਜਾਂਦਾ ਹੈ ਤੇ ਉਸਦੇ ਪਿੱਛੇ ਪਿੱਛੇ ਹੀ ਸਾਹਿਬਜ਼ਾਦਾ ਫਤਿਹ ਸਿੰਘ ਜੀ ਵੀ ਸੇਮ ਹੀ ਕਰਦੇ ਨੇ, ਉਹ ਵੀ ਬਿਨਾਂ ਝੁਕੇ ਸੂਬੇ ਦੀ ਕਚਹਿਰੀ ਜਾਂਦੇ ਨੇ ਤੇ ਅੰਦਰ ਸਭ ਹੈਰਾਨ ਸੀਗੇ। ਫਿਰ ਜਾਣ ਸਾਰ ਇਹਨਾਂ ਨੇ ਜੈਕਾਰੇ ਛੱਡੇ। ਇੱਥੋਂ ਹੀ ਹੁਣ ਵਜ਼ੀਰ ਖਾਨ ਸਮਝ ਗਿਆ ਸੀ ਕਿ ਅੱਜ ਲਾਲਚ ਦੇ ਕੇ ਇਹਨਾਂ ਨੂੰ ਕੁਛ ਨਹੀਂ ਬਣਨਾ। ਉੱਥੇ ਫਿਰ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਗਿਆ ਕਿ ਲੈ ਲਾ ਆਪਦੇ ਭਰਾ ਦਾ ਬਦਲਾ, ਮਾਰ ਦੇ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ। ਸ਼ੇਰ ਮੁਹੰਮਦ ਖਾਨ ਨੇ ਇਹ ਕਰਨ ਤੋਂ ਮਨਾ ਕੀਤਾ। ਉਹਨੇ ਕਿਹਾ ਕਿ ਮੈਂ ਗੁਰੂ ਗੋਬਿੰਦ ਸਿੰਘ ਨੂੰ ਜੇ ਮਾਰਨਾ ਹੋਊ ਤਾਂ ਮੈਂ ਜੰਗ 'ਚ ਮਾਰੂੰਗਾ, ਇਹ ਦੁੱਧ ਚੁੰਘਦੇ ਜਵਾਕਾਂ ਨੂੰ ਮਾਰ ਕੇ ਮੈਂ ਪਾਪਾਂ ਦਾ ਭਾਗੀ ਨਹੀਂ ਬਣਨਾ। ਇਹ ਕਹਿ ਕੇ ਉਹ ਸੂਬੇ ਦੀ ਕਚਹਿਰੀ 'ਚ ਉੱਠ ਜਾਂਦਾ ਹੈ ਤੇ ਇਤਿਹਾਸਕਾਰ ਲਿਖਦੇ ਨੇ, ਜਾਂਦਾ ਹੋਇਆ ਵਜ਼ੀਰ ਖਾਨ ਨੂੰ ਵੀ ਇੱਕ ਚੇਤਾਵਨੀ ਦੇ ਰੂਪ 'ਚ ਕਹਿ ਜਾਂਦਾ ਹੈ ਕਿ ਜੇ ਤੁਸੀਂ ਇਹਨਾਂ ਤੇ ਜ਼ੁਲਮ ਕੀਤਾ ਤਾਂ ਮੈਂ ਉਹਦੇ ਖਿਲਾਫ ਆਵਾਜ਼ ਉਠਾਵਾਂਗਾ। ਇਸ ਤੋਂ ਬਾਅਦ ਹੁਣ ਸਾਹਿਬਜ਼ਾਦਿਆਂ ਤੇ ਸਖਤੀ ਕਰਨੀ ਸ਼ੁਰੂ ਕੀਤੀ। ਇੱਥੇ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਪਹਿਲਾਂ ਉਹਨਾਂ ਕੋਲ ਮਹਿੰਗੀਆਂ ਮਹਿੰਗੀਆਂ ਵਸਤੂਆਂ ਲਿਆਂਦੀਆਂ ਗਈਆਂ, ਸੋਨੇ ਹੀਰੇ ਨਾਲ ਜੜੇ ਹੋਏ ਗਹਿਣੇ, ਮਹਿੰਗੇ ਮਹਿੰਗੇ ਵਸਤਰ ਉਹਨਾਂ ਨੂੰ ਦਿਖਾਏ ਗਏ। ਇਤਿਹਾਸਕਾਰ ਲਿਖਦੇ ਨੇ ਕਿ ਇੱਦਾਂ ਇੱਕ ਸਟਾਲ ਦੀ ਤਰ੍ਹਾਂ ਉੱਥੇ ਲਗਾ ਲਿਆ ਗਿਆ, ਇੱਥੇ ਗਹਿਣੇ ਰੱਖ ਦਿੱਤੇ ਗਏ, ਫਿਰ ਉੱਥੇ ਮਹਿੰਗੇ ਮਹਿੰਗੇ ਕੱਪੜੇ ਰੱਖ ਦਿੱਤੇ ਗਏ ਤੇ ਹੋਰ ਕੀਮਤੀ ਚੀਜ਼ਾਂ ਉੱਥੇ ਰੱਖ ਦਿੱਤੀਆਂ ਗਈਆਂ, ਖਾਣ ਦੀਆਂ ਚੀਜ਼ਾਂ ਰੱਖ ਦਿੱਤੀਆਂ ਗਈਆਂ। ਛੋਟੇ ਸਾਹਿਬਜ਼ਾਦਿਆਂ ਨੂੰ ਉੱਧਰ ਲਿਜਾਇਆ ਗਿਆ ਤਾਂ ਇਤਿਹਾਸਕਾਰ ਲਿਖਦੇ ਨੇ ਕਿ ਸਾਰੀਆਂ ਚੀਜ਼ਾਂ ਛੱਡ ਕੇ ਅੱਗੇ ਉੱਥੇ ਮੁਗਲਾਂ ਦੇ ਸ਼ਸਤਰ ਪਏ ਸੀ, ਉਹ ਸ਼ਸਤਰ ਚੱਕ ਕੇ ਦੇਖਣ ਲੱਗ ਗਏ। ਇਸ ਤੋਂ ਬਾਅਦ ਫਿਰ ਸਾਹਿਬਜ਼ਾਦਿਆਂ ਤੇ ਤਸ਼ੱਦਦ ਦਾ ਦੌਰ ਸ਼ੁਰੂ ਹੋਇਆ। ਕੱਪੜੇ ਉਹਨਾਂ ਦੇ ਉਤਾਰ ਕੇ ਤੂਤ ਦੀਆਂ ਛਟੀਆਂ ਨਾਲ ਉਹਨਾਂ ਨੂੰ ਕੁੱਟਿਆ ਗਿਆ, ਪਿੱਪਲ ਨਾਲ ਬੰਨ੍ਹ ਕੇ ਗੁਲੇਲੇ ਮਾਰੇ ਗਏ। ਇਤਿਹਾਸਕਾਰ ਲਿਖਦੇ ਨੇ ਪੀਪਲ ਬਾਂਧ ਗੁਲੇਲੇ ਮਾਰੇ, ਪੋਟੇ ਉਹਨਾਂ ਦੇ ਅੱਗ ਨਾਲ ਸਾੜੇ ਗਏ। ਹਰ ਤਸ਼ੱਦਦ ਤੋਂ ਬਾਅਦ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਛੱਡੋ ਆਪਦਾ ਧਰਮ, ਪਰ ਉਹ ਸ਼ੇਰ ਪੁੱਤਰ ਦੇ ਇਹ ਸ਼ੇਰ ਬੱਚਿਆਂ ਨੇ ਆਪਦਾ ਧਰਮ ਨਹੀਂ ਛੱਡਿਆ ਉੱਥੇ, ਨਾ ਹੀ ਡਰੇ ਤੇ ਨਾ ਹੀ ਝੁਕੇ। ਇਤਿਹਾਸਕਾਰ ਉੱਥੇ ਲਿਖਦੇ ਨੇ ਕਿ ਜ਼ਿਆਦਾ ਜੋ ਜਵਾਬ ਦਿੱਤੇ ਨੇ ਉਹ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਨੇ ਦਿੱਤੇ ਨੇ। ਉਸ ਤੋਂ ਬਾਅਦ ਜਦੋਂ ਇਹ ਥੱਕ ਹਾਰ ਗਏ, ਕੁੱਟ ਮਾਰ ਕੇ ਤਸ਼ੱਦਦ ਕਰਕੇ ਥੱਕ ਹਾਰ ਗਏ, ਤਾਂ ਫਿਰ ਵਜ਼ੀਰ ਖਾਨ ਕਾਜ਼ੀ ਨੂੰ ਬੁਲਾਉਂਦਾ ਹੈ ਕਿ ਇਹ ਬਾਗੀ ਦੇ ਪੁੱਤਰਾਂ ਦੇ ਖਿਲਾਫ ਕੋਈ ਫਤਵਾ ਜਾਰੀ ਕਰ, ਮੌਤ ਦਾ ਫਤਵਾ ਜਾਰੀ ਕਰ, ਕਿਉਂਕਿ ਜੋ ਇਸਲਾਮ ਧਰਮ ਹੈ ਉਹਦੇ 'ਚ ਜੋ ਕਾਜ਼ੀ ਹੁੰਦੇ ਨੇ ਉਹਨਾਂ ਦੀ ਅਹਿਮੀਅਤ ਬਹੁਤ ਹੁੰਦੀ ਆ। ਤਾਂ ਉੱਥੇ ਵਜ਼ੀਰ ਖਾਨ ਨੇ ਕਿਹਾ ਕਿ ਇਸਲਾਮੀ ਸ਼ਰ੍ਹਾ ਦੇ ਮੁਤਾਬਿਕ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾ ਸਕਦੀ ਆ? ਕਿਉਂਕਿ ਜੇ ਇੱਥੇ ਆਪਾਂ ਇਤਿਹਾਸ ਚੱਕ ਕੇ ਦੇਖੀਏ ਤਾਂ ਗੁਰੂ ਅਰਜਨ ਸਾਹਿਬ ਜੋ ਸਿੱਖਾਂ ਦੇ ਪਹਿਲੇ ਸ਼ਹੀਦ ਗੁਰੂ ਹੋਏ ਨੇ, ਉਹਨਾਂ ਨੂੰ ਵੀ ਜਦੋਂ ਤੱਤੀ ਤਵੀ ਤੇ ਬਿਠਾਉਣ ਦੀ ਸਜ਼ਾ ਸੁਣਾਈ ਗਈ ਸੀ, ਉਹ ਵੀ ਇਸਲਾਮੀ ਸ਼ਰ੍ਹਾ ਦੇ ਮੁਤਾਬਿਕ ਹੀ ਸੁਣਾਈ ਗਈ। ਸਿਆਸਤ ਤੇ ਯਾਸਾ ਕਾਨੂੰਨ ਦੇ ਮੁਤਾਬਿਕ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀ ਕਿ ਇਸ ਤਰੀਕੇ ਨਾਲ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ ਕਿ ਇਹਨਾਂ ਦੇ ਖੂਨ ਦਾ ਇੱਕ ਵੀ ਕਤਰਾ ਜ਼ਮੀਨ ਤੇ ਨਾ ਡਿੱਗੇ। ਤਾਂ ਇੱਥੇ ਵਜ਼ੀਰ ਖਾਨ ਕਾਜ਼ੀ ਨੂੰ ਪੁੱਛਦਾ ਹੈ ਕਿ ਕੀ ਸਜ਼ਾ ਦਿੱਤੀ ਜਾ ਸਕਦੀ ਹੈ ਇਹਨਾਂ ਨੂੰ? ਤਾਂ ਉੱਥੇ ਕਾਜ਼ੀ ਲਿਖਦਾ
ਇੱਥੇ ਥੋੜ੍ਹਾ ਜਿਹਾ ਨਾ ਵੈਸੇ ਕਰੈਕਸ਼ਨ ਕਰ ਦਈਏ ਕਿ ਇਸਲਾਮ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਕਿਸੇ ਨੂੰ ਜ਼ੁਲਮ ਵਾਲੀ ਸਜ਼ਾ ਜਾਂ ਇਸ ਤਰ੍ਹਾਂ ਜਿਹੜਾ ਹੈ ਨਾ ਕਿ ਹਾਂ ਮੁਜਰਮ ਹੈ, ਉੱਤੇ ਸਾਬਤ ਹੁੰਦਾ ਤੇ ਉਹਦੇ ਉਹ ਕੁਛ ਹੋਰ ਚੀਜ਼ਾਂ ਨੇ, ਲੇਕਿਨ ਕਿਸੇ ਦੇ ਉੱਤੇ ਇਸ ਤਰ੍ਹਾਂ ਉਹਨੂੰ
ਨਹੀਂ,
ਤਸ਼ੱਦਦ ਤਸ਼ੱਦਦ ਕਰਕੇ
ਤਸੱ ਤਸਾਦੁਦ
ਤਸ਼ੱਦਦ ਕਰਕੇ ਜਿਹੜਾ ਕਿ
ਕਰਕੇ
ਤਸ਼ੱਦਦ ਦੇ ਤਰੀਕੇ ਦੇ ਵਿੱਚ
ਨਾ
ਇਸਲਾਮ ਕਬੂਲ ਨਹੀਂ ਕਰਾਇਆ ਜਾ ਸਕਦਾ।
ਕਰਨਾ ਨਾ, ਐਵੇਂ ਨਹੀਂ ਹੈ ਕਿ ਉਹਨੂੰ ਅੱਗ ਦੇ ਉੱਤੇ ਜਾਂ ਇਸ ਤਰ੍ਹਾਂ ਦੀ ਤਾਂ ਬਿਲਕੁਲ ਵੀ ਕਿਤੇ ਵੀ ਨਹੀਂ ਲਿਖਿਆ।
ਬਿਲਕੁਲ ਬਿਲਕੁਲ
ਔਰ ਅਗਰ ਵਜ਼ੀਰ ਖਾਂ ਜਾਂ ਉਸ ਟਾਈਮ ਦੇ ਵਿੱਚ ਜਾਂ ਉਸ ਤੋਂ ਪਹਿਲਾਂ ਕਿ ਕਿਸੇ ਨੇ ਮਤਲਬ ਇਸ ਤਰ੍ਹਾਂ ਕੀਤੀ ਹੈ ਤੇ ਉਹ ਮਤਲਬ ਐਂਟੀ ਮੁਸਲਮ, ਉਹਨੇ ਇਸਲਾਮ ਦੇ ਖਿਲਾਫ ਉਹ ਕੰਮ ਕੀਤਾ।
ਬਿਲਕੁਲ।
ਹੈ ਕਿ ਇਸਲਾਮ ਧਰਮ 'ਚ ਬੱਚਿਆਂ ਲਈ ਕੋਈ ਵੀ ਸਜ਼ਾ ਨਹੀਂ ਹੈ। ਇਤਿਹਾਸਕਾਰ ਇੱਥੇ ਲਿਖਦੇ ਨੇ ਕਿ ਇੱਥੇ ਵਜ਼ੀਰ ਖਾਨ
ਹੂੰ ਹਾਂ, ਜਿਵੇਂ ਕਿ ਉਹਨਾਂ ਨੇ ਦੱਸਿਆ ਕਿ ਬੱਚਿਆਂ ਵਾਸਤੇ ਕੋਈ ਸਜ਼ਾ ਜਿਹੜੀ ਇਸਲਾਮ ਦੇ ਵਿੱਚ ਹੈ ਹੀ ਨਹੀਂ।
ਕੋਈ ਸਜ਼ਾ ਹੀ ਨਹੀਂ।
ਹੈ ਹੀ
ਬਿਲਕੁਲ
ਤੇ ਲੇਕਿਨ ਫੇਰ ਵੀ ਅਗਰ ਕੋਈ ਉਸ ਟਾਈਮ ਦਾ ਹੁਕਮਰਾਨ ਜਿਹੜਾ ਉਹ ਜ਼ੁਲਮ ਕਰਦਾ ਤੇ ਉਹ ਫਿਰ ਉਹਦੇ ਰਿਲੀਜਨ ਦੇ ਆਪਣੇ ਦੇ ਖਿਲਾਫ ਜਾ ਕੇ ਕੰਮ ਕਰ ਰਿਹਾ ਨਾ, ਕਿਉਂਕਿ ਕਿਸੇ ਵੀ ਔਰ ਫੋਰਸਫੁਲੀ ਜਿਹੜਾ ਵਜ਼ੀਰ ਖਾਨ ਦੇ ਉੱਤੇ ਆਪਾਂ ਬਹੁਤ ਸਾਰੀਆਂ ਚੀਜ਼ਾਂ ਆਪਾਂ ਇਤਿਹਾਸ ਦੇ ਵਿੱਚ ਜਿਹੜੀ ਵੀਡੀਓਜ਼ ਵੇਖੀਆਂ ਨੇ, ਉਹਦੇ ਵਿੱਚ ਵੇਖਿਆ ਕਿ ਕਿਵੇਂ ਚਾਰ ਸਾਹਿਬਜ਼ਾਦਿਆਂ ਦੇ ਉੱਤੇ ਜਿਹੜਾ ਜ਼ੁਲਮ ਕੀਤਾ ਗਿਆ ਸੀ।
ਖਿਲਾਫ ਜਾ ਕੇ ਕਰਦੇ ਆ ਨਾ।
ਔਰ ਆਪਾਂ ਚਾਰ ਸਾਹਿਬਜ਼ਾਦੇ ਮੈਂ ਫਿਲਮ ਵੇਖੀ, ਉਹਦੇ ਵਿੱਚ ਤੇ ਟੋਟਲੀ ਵਜ਼ੀਰ ਖਾਨ ਜਿਹੜੇ ਕੰਮ ਕਰ ਰਿਹਾ ਨਾ, ਉਹ ਐਂਟੀ ਇਸਲਾਮ ਕਰ ਰਿਹਾ, ਇਸਲਾਮ ਨੂੰ ਮਤਲਬ ਇੱਕ ਜਿਵੇਂ ਬੰਦਾ ਬਦਨਾਮ ਕਰਦਾ ਔਰ ਕੋਈ ਇਸ ਤਰ੍ਹਾਂ ਦਾ ਕੰਮ ਕਰਨਾ ਕਿ ਜਿਹੜਾ ਫੋਰਸਫੁਲੀ, ਸਭ ਤੋਂ ਵੱਡੀ ਚੀਜ਼ ਫੋਰਸਫੁਲੀ ਇਸਲਾਮ ਦੇ ਵਿੱਚ ਕਨਵਰਟ ਕਰਨਾ ਜਿਹੜਾ ਕਿ ਹੈ ਹੀ ਨਹੀਂ,
ਬਦਨਾਮ। ਬਿਲਕੁਲ
ਇਹ
ਉਹ ਕਰਨ ਵਾਲਾ ਬੰਦਾ ਜਿਹੜਾ ਉਹ ਵੀ ਇਸਲਾਮ ਦੇ ਦਾਇਰੇ ਚੋਂ ਖਾਰਜ ਹੋ ਜਾਏਗਾ ਜਿਹੜਾ ਜ਼ਬਰਦਸਤੀ ਕਰੇਗਾ।
ਇਹ ਇਹ ਵਜ਼ੀਰ ਖਾਂ ਹੁਣਾਂ ਦੀ ਜਿਹੜੀ ਹਿਸਟਰੀ ਆ ਨਾ,
ਬਿਲਕੁਲ।
ਹੂੰ
ਇਹਨਾਂ ਦੀ ਹਿਸਟਰੀ ਇਹ ਆ ਕਿ ਇਹ ਮੰਗੋਲ ਅੰਪਾਇਰ ਤੋਂ ਮੁਗਲ ਹੋਏ ਜੇ।
ਹੂੰ
ਇਹਨਾਂ ਦਾ ਕਰਤਾ ਧਰਤਾ ਚੰਗੇਜ਼ ਖਾਂ ਹੀ ਸੀਗਾ। ਸਲਤਨਤ ਉਸਮਾਨੀਆ ਦੇ ਵਿੱਚ ਚੰਗੇਜ਼ ਖਾਂ ਹੋਰਾਂ ਨੇ ਆਪਣਾ ਇਸਲਾਮ ਤਰਜੀਹ ਕੀਤੀ। ਜਦੋਂ ਹਾਰ ਦੀ ਬੁਨਿਆਦ ਤੇ ਆ ਗਏ ਨਾ ਉਹ, ਉਸ ਟਾਈਮ ਉਹਨਾਂ ਨੇ ਇਸਲਾਮ ਕਬੂਲਿਆ, ਲਾਈਕ ਇਹ ਕਿ ਇੱਕ ਜਸਟ ਫਾਰਮੈਲਿਟੀ ਵਾਸਤੇ।
ਹੂੰ
ਇਹ ਅੱਗੋਂ ਜਿਹੜੀ ਮੁਗਲ ਹੋਏ ਨੇ ਨਾ, ਉਹ ਮੰਗੋਲਾਂ 'ਚ ਹੋਏ ਨੇ ਸਾਰੇ
ਫਿਰ ਅੱਗੋਂ ਇਹਨਾਂ ਨੇ ਫਿਰ ਬਦਨਾਮ ਕਰਨ ਵਾਸਤੇ ਉਹ ਸਾਰੀ ਚੀਜ਼ ਨੂੰ ਜਿਹੜਾ ਹੈ ਉਹ ਫਿਰ ਡਿਫਰੈਂਟ ਇਹ ਕੰਮ ਇਸ ਤਰ੍ਹਾਂ ਦੇ ਕੀਤੇ ਜਿਹਦੇ ਨਾਲ ਜਿਹੜਾ ਰਿਲੀਜਨ ਹੈ ਉਹਨੂੰ ਨੁਕਸਾਨ ਪਹੁੰਚਾਇਆ ਜਾਏ ਉਹਦਾ ਮਤਲਬ।
ਕੀਤੇ।
ਹਾਲਾਂਕਿ ਤੁਸੀਂ ਵੇਖ ਲਓ ਆ ਜਿਹੜਾ ਮਤਲਬ ਇਸਲਾਮ ਹੈ, ਆਪਾਂ ਜੇ ਉਹਦੀ ਗੱਲ ਕਰੀਏ ਤੇ ਉਹਦੇ ਵਿੱਚ ਕੋਈ ਫੋਰਸਫੁਲੀ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਲਿਖਿਆ ਕਿ ਤੁਸੀਂ ਕਿਸੇ ਨੂੰ ਫੋਰਸਫੁਲੀ ਇਸਲਾਮ ਕਬੂਲ ਕਰਾ ਹੀ ਨਹੀਂ ਸਕਦੇ ਯਾਰ ਬੰਦਾ, ਇਹ ਚੀਜ਼ ਹੈ ਹੀ ਨਹੀਂ ਗੀ।
ਫੋਰਸ ਹੈ ਹੀ ਨਹੀਂ, ਇਹ ਚੀਜ਼ ਹੈ ਨਹੀਂ।
ਅਗਰ ਤੁਸੀਂ ਮਤਲਬ ਬੁੱਕਸ, ਹੋਲੀ ਬੁੱਕਸ ਦੇ ਅਕੋਰਡਿੰਗਲੀ ਚੱਲੋ, ਅਹਾਦੀਸ ਦੇ ਅਕੋਰਡਿੰਗਲੀ ਚੱਲੋ, ਤੇ ਇਹ ਚੀਜ਼ਾਂ ਕਿਤੇ ਹੈ ਹੀ ਨਹੀਂ, ਵੇਖੀਆਂ ਹੀ ਨਹੀਂ।
ਨਹੀਂ ਨਹੀਂ
ਅਰਬ ਦੇ ਵਿੱਚ ਕਿਤੇ ਹੋਇਆ ਹੀ ਨਹੀਂਗਾ।
ਨਹੀਂ ਹੋਇਆ।
ਨਹੀਂ ਹੋਇਆ।
ਇਹ ਅਰਬ 'ਚ ਅਗਰ ਨਹੀਂ ਹੋਇਆ ਤੇ ਇੱਥੇ ਕਿ ਕਿਵੇਂ ਮਤਲਬ ਆ ਕੇ ਤੇ ਇਹਨਾਂ ਨੇ ਜਿਹੜਾ ਬਰਸਗੀਰ ਹੈ ਇਹਦੇ ਵਿੱਚ ਕਿਵੇਂ ਕਰ ਲਿਆ, ਇੰਡੀਆ ਦੇ ਵਿੱਚ ਕਿਵੇਂ ਇਹ ਚੀਜ਼ਾਂ ਹੋਈਆਂ? ਮਤਲਬ ਇੱਕ ਚੀਜ਼ ਜਿਹੜੀ ਹੈ ਨਾ ਉਹ ਗਲਤ ਹੈ ਤੇ ਉਹਨੂੰ ਗਲਤ ਆਖਣਾ ਚਾਹੀਦਾ ਹੈ ਕਿ ਫੋਰਸਫੁਲੀ ਤੁਸੀਂ ਨਹੀਂ ਕਰਵਾ ਸਕਦੇ ਭਾਈਜਾਨ, ਜਿਹੜਾ ਕੰਮ ਕਰੇਗਾ ਉਹ ਵੀ ਖਾਰਜ ਹੋ ਜਾਏਗਾ।
ਬਿਲਕੁਲ
ਦੇਖੋ ਜੀ, ਸਾਡੇ ਨਬੀ ਪਾਕ ਨੇ ਇਸਲਾਮ ਫੈਲਾਇਆ
ਔਰ ਔਰ ਕਿਵੇਂ ਉਹਨਾਂ ਤੋਂ
ਬਿਲਕੁਲ।
ਆਪਣੀ ਰਹਿਨਮਾਈ ਨਾਲ,
ਲੋਕਾਂ ਨੇ ਇਨਸਪਾਇਰ ਹੋ ਕੇ ਕਬੂਲ ਕੀਤਾ।
ਹਾਂਜੀ, ਬਿਲਕੁਲ
ਇੰਸਪਾਇਰ ਇੰਸਪਾਇਰ ਹੋ ਕੇ ਉਹਨਾਂ ਨੇ ਕਬੂਲਿਆ ਅੱਲਾਹ ਵਾਲਾ।
ਚੀਜ਼ ਤੇ ਇਹ ਹੈ ਨਾ, ਤੁਸੀਂ ਕਿਸੇ ਚੀਜ਼ ਤੋਂ ਇਨਸਪਾਇਰ ਹੋ ਕੇ ਆਪਣੇ ਆਪ ਨੂੰ ਉਹਦੇ ਵਰਗਾ ਕਰੋ ਯਾਰ।
ਬਿਲਕੁਲ, ਉਹਨਾਂ ਨੇ ਆਪਣੀ ਰਹਿਨਮਾਈ ਦੇ ਨਾਲ ਕਬੂਲਿਆ।
ਡੈਫੀਨੇਟਲੀ ਤੁਸੀਂ ਕੰਮ ਇਹੋ ਜਿਹੇ ਕਰੋ, ਚੀਜ਼ਾਂ ਇਹੋ ਜਿਹੀਆਂ ਕਰੋ ਕਿ ਲੋਕੀ ਤੁਹਾਡੇ ਤੋਂ ਇਨਸਪਾਇਰ ਹੋ ਜਾਣ ਕਿ ਯਾਰ ਇਹ ਵਾਕਈ ਇਹ ਚੀਜ਼ ਜਿਹੜੀ ਇੱਧਰ ਜਾਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ। ਸਾਡੇ ਨਬੀ ਪਾਕ ਮਤਲਬ ਗੈਰ ਮੁਸਲਮਾਨਾਂ ਦੇ ਘਰ ਜਾ ਕੇ ਦਾਵਤ ਖਾਂਦੇ ਰਹੇ ਆ।
ਹਾਂ ਬਿਲਕੁਲ। ਔਰ ਅੱਜ ਕੱਲ੍ਹ ਅੱਜ ਕੱਲ੍ਹ ਜਿਹੜੇ ਮੌਲਵੀ ਨੇ ਜਾਂ ਮੌਲਵੀ ਨੇ ਆਉਂਦੇ ਨੇ ਜੀ ਤੁਸੀਂ ਗੈਰ ਮੁਸਲਮਾਨ ਨਾਲ ਬਹਿ ਕੇ ਖਾ ਨਹੀਂ ਸਕਦੇ
ਖਾਂਦੇ ਰਹੇ ਨੇ।
ਨਹੀਂ ਖਾ ਸਕਦੇ, ਇੱਦਾਂ ਹੀ ਆ।
ਹੈਂ। ਇਹ ਚੀਜ਼ਾਂ ਇੱਕ ਨੇ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਗਲਤ, ਅਗਰ ਤੁਸੀਂ ਖਾ ਨਹੀਂ ਸਕਦੇ ਤੁਹਾਡੇ ਤੋਂ ਇੰਸਪੀ ਉਹਨਾਂ ਨੂੰ ਇੰਸਪਾਇਰ ਕਿਵੇਂ ਉਹ ਕਰੋਗੇ ਉਹਨਾਂ ਨੂੰ?
ਬਿਲਕੁਲ ਇੱਦਾਂ ਹੀ ਆ।
ਚੀਜ਼ਾਂ ਬਹੁਤ ਸਾਰੀਆਂ ਗਲਤ ਹੁੰਦੀਆਂ ਨੇ ਅਤੇ ਉਹ ਜਿਹੜੀਆਂ ਕਿ ਵਜ਼ੀਰ ਖਾਨ ਨੇ ਵੀ ਬਹੁਤ ਕੰਮ ਜਿਹੜੇ ਨੇ ਉਹ ਗਲਤ ਕੀਤੇ ਸਨ, ਜਿਹਦੇ ਤੋਂ ਮਤਲਬ
ਉਹ ਐਂਟੀ ਇਸਲਾਮ ਸੀਗਾ ਹੈਗਾ। ਹਾਂਜੀ, ਬਿਲਕੁਲ।
ਇਹ ਰਾਈਟਸ ਆ ਕਿ ਉਹ ਐਂਟੀ ਇਸਲਾਮ ਹੀ ਰਿਹਾ ਵਾ ਉਹ ਬੰਦਾ।
ਹਾਂਜੀ, ਇਸਲਾਮ ਦੇ ਵਿੱਚ ਇਜਾਜ਼ਤ ਹੀ ਨਹੀਂ ਹੈਗੀ ਬ- ਨਾਲੇ।
ਯਾਰ ਉਹ ਭਾਈਜਾਨ ਅੱਜ ਦੇ ਹੁਕਮਰਾਨ ਵੀ ਵੇਖ ਲਓ, ਤਾਕਤ ਦੇ ਨਸ਼ੇ ਦੇ ਵਿੱਚ ਆਵਾਮ ਦੀ ਕੋਈ ਚੀਜ਼ ਕੋਈ ਨਹੀਂ ਗੀ।
ਹਾਂਜੀ,
ਉਦੋਂ ਵੀ ਇਹੀ ਕਰਦੇ ਹੋਣੇ ਨੇ।
ਇੱਦਾਂ ਹੀ ਆ, ਇੱਦਾਂ ਹੀ ਆ, ਬਿਲਕੁਲ ਇੱਦਾਂ ਹੀ,
ਇਹ ਵੀ ਕਰਦੇ
ਵਜ਼ੀਰ ਖਾਨ ਨੂੰ ਵੀ ਇਹ ਤਾਕਤ ਦਾ ਨਸ਼ਾ ਸੀ, ਠੀਕ ਹੈ, ਕਿ ਮੈਂ ਸਲਤਨਤ ਦਾ ਬਾਦਸ਼ਾਹ ਵਾਂ ਤੇ ਮੈਂ ਜੋ ਮਰਜ਼ੀ ਕਰੀ ਜਾਵਾਂ ਤੇ ਇੰਝ ਉਂਝ।
ਬਿਲਕੁਲ ਇੱਦਾਂ ਹੀ, ਇੱਦਾਂ ਹੀ,
ਔਰ ਕੋਈ ਬਾਦਸ਼ਾਹ ਨੂੰ ਓਏ ਕਰ, ਅੱਜ ਦੇ ਬਾਅਦ ਹੁਕਮਰਾਨ ਨੂੰ ਤੁਸੀਂ ਓਏ ਕਰੋ, ਹਾਂ
ਬਿਲਕੁਲ ਇੱਦਾਂ ਹੀ ਆ,
ਗਏ ਐਵੇਂ
ਗਾਇਬ, ਠੀਕ ਹੈ। ਤੇ ਉਦੋਂ ਵੀ ਐਵੇਂ ਹੀ ਸੀ ਕਿ ਜਿਹੜਾ
ਇੱਦਾਂ ਹੀ ਆ,
ਉਦੋਂ ਵੀ ਐਸੇ
ਹੁਕਮਰਾਨ ਸੀ ਉਹਨੂੰ ਤੁਸੀਂ ਅਗਰ ਕਰਦੇ ਸੋ ਇਸ ਤਰ੍ਹਾਂ, ਉਹਦੇ ਖਿਲਾਫ ਆਵਾਜ਼ ਚੁੱਕਦੇ ਸੋ ਤੇ ਤੁਹਾਡੇ ਨਾਲ ਹੁੰਦਾ ਹੋਏਗਾ। ਇਸ ਚੀਜ਼
ਬਿਲਕੁਲ।
ਜੀ।
ਨੂੰ ਬਲੀਵ ਕਰੋ ਕਿ ਜੇ ਅੱਜ ਹੋ ਰਿਹਾ ਤੇ ਉਦੋਂ ਵੀ ਇਹ ਚੀਜ਼ਾਂ ਹੁੰਦੀਆਂ ਹੋਣਗੀਆਂ।
ਹਾਂਜੀ, ਬਿਲਕੁਲ।
ਉਸ ਟਾਈਮ ਦੇ ਵਿੱਚ ਜਿਹੜਾ ਬਗਾਵਤ ਵੱਲ ਜਾਂਦਾ ਸੀ, ਉਹਦੀ ਸਜ਼ਾਵਾਂ ਹੀ ਐਸੀਆਂ ਨੇ ਕਿ ਤੋਬਾ ਹੈ।
ਹਾਂਜੀ, ਹਾਂ, ਲੇਕਿਨ ਲੇਕਿਨ ਗੱਲ ਇਹ ਹੈ ਕਿ ਸਰ ਵੀ ਇਸਲਾਮ ਦੇ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ।
ਹੂੰ
ਨਹੀਂ ਹੈ,
ਹੂੰ
ਹਾਂ,
ਬਿਲਕੁਲ ਨਹੀਂ ਹੈ।
ਚਲੋ ਆਪਾਂ ਅੱਗੇ ਗੱਲਬਾਤ ਸੁਣਦੇ ਹਾਂ।
ਫਿਰ ਠੰਡਾ ਪੈ ਜਾਂਦਾ ਹੈ, ਕਿਉਂਕਿ ਇਸਲਾਮ ਧਰਮ 'ਚ ਬੱਚਿਆਂ ਨੂੰ ਮਾਰਨ ਦੀ ਇਜਾਜ਼ਤ ਨਹੀਂ ਹੈ,
ਨਹੀਂ,
ਬਿਲਕੁਲ
ਕਿਸੇ ਵੀ ਧਰਮ 'ਚ ਨਹੀਂ ਹੈ।
ਹੂੰ
ਇੱਦਾਂ ਹੀ।
ਔਰ ਧਰਮੀ ਲੋਕ ਇਹ ਹੈ ਵੀ ਨਹੀਂ ਸੀਗੇ, ਪਰ ਧਰਮ ਦੀ ਆੜ 'ਚ ਹੀ ਇਹ ਬਹੁਤ ਕੁਝ ਕਰਦੇ ਸੀ।
ਉਹੀ ਗੱਲ ਆ।
ਉੱਥੇ ਇਤਿਹਾਸਕਾਰ ਕਹਿੰਦੇ ਨੇ ਕਿ ਵਜ਼ੀਰ ਖਾਨ ਥੋੜ੍ਹਾ ਜਿਹਾ ਫਿਰ ਠੰਡਾ ਪੈ ਜਾਂਦਾ ਹੈ, ਸ਼ਾਇਦ ਉਹ ਹਿੰਮਤ ਹਾਰ ਗਿਆ ਸੀ, ਇੱਥੇ ਉਹ ਛੱਡਣ ਦੇ ਬਾਰੇ ਵੀ ਸੋਚ ਰਿਹਾ ਹੋਵੇ। ਤਾਂ ਇੱਧਰੋਂ ਫਿਰ ਸੁੱਚਾ ਨੰਦ, ਪਾਪੀ ਸੁੱਚਾ ਨੰਦ ਫਿਰ ਆਉਂਦਾ ਹੈ ਤੇ ਜਦੋਂ ਉਹਨੂੰ ਦੇਖਦਾ ਹੈ ਕਿ ਹੁਣ ਤਾਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਛੱਡ ਦਿੱਤਾ ਜਾਏਗਾ, ਫਿਰ ਉਹ ਆਪਦੀ ਚਾਲ ਚੱਲਦਾ ਹੈ। ਉਹ ਕਹਿੰਦਾ ਹੈ ਕਿ ਠੀਕ ਹੈ, ਆਪਾਂ ਛੱਡ ਦਿੰਦੇ ਹਾਂ, ਪਰ ਕੁਛ ਸਵਾਲ ਜਵਾਬ ਇਹਨਾਂ ਨੂੰ ਕਰ ਲੈਂਦੇ ਹਾਂ ਛੱਡਣ ਤੋਂ ਪਹਿਲਾਂ ਆਪਾਂ। ਫਿਰ ਉਹ ਸਵਾਲ ਸੁੱਚਾ ਨੰਦ ਪੁੱਛਦਾ ਹੈ ਛੋਟੇ ਸਾਹਿਬਜ਼ਾਦਿਆਂ ਨੂੰ, ਕਹਿੰਦਾ ਹੈ ਕਿ ਤੁਹਾਨੂੰ ਅਸੀਂ ਛੱਡ ਦਿੰਦੇ ਹਾਂ, ਹੁਣ ਰਿਹਾ ਹੋਣ ਤੋਂ ਬਾਅਦ ਤੁਸੀਂ ਕੀ ਕਰੋਗੇ? ਤਾਂ ਇੱਥੇ ਇਤਿਹਾਸਕਾਰ ਲਿਖਦੇ ਨੇ ਕਿ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਕਹਿੰਦੇ ਨੇ ਕਿ ਅਸੀਂ ਆਪਦੇ ਅਨੰਦਪੁਰ ਨਗਰ 'ਚ ਜਾਵਾਂਗੇ, ਆਪਦੇ ਸਿੱਖਾਂ ਨੂੰ ਫੇਰ ਇਕੱਠਾ ਕਰਾਂਗੇ, ਇੱਕ ਫੌਜ ਤਿਆਰ ਕਰਾਂਗੇ ਸਾਡੇ ਗੁਰੂ ਪਿਤਾ ਵਾਂਗੂ ਤੇ ਤੁਹਾਡੇ ਤੇ ਹਮਲਾ ਕਰਾਂਗੇ। ਸੁੱਚਾ ਨੰਦ ਕਹਿੰਦਾ ਹੈ ਕਿ ਫੇਰ ਤੁਹਾਨੂੰ ਫੜ ਲਾਂਗੇ ਅਸੀਂ, ਫਿਰ ਫਿਰ ਰਿਹਾ ਕਰ ਦਾਂਗੇ, ਫਿਰ ਕੀ ਕਰੋਗੇ? ਉਹ ਕਹਿੰਦੇ ਨੇ ਕਿ ਅਸੀਂ ਓਨਾ ਚਿਰ ਤੁਹਾਡੇ ਤੇ ਹਮਲੇ ਕਰੀ ਜਾਵਾਂਗੇ ਜਿੰਨਾ ਚਿਰ ਤੁਸੀਂ ਖਤਮ ਨਹੀਂ ਹੁੰਦੇ ਜਾਂ ਅਸੀਂ ਸ਼ਹੀਦ ਨਹੀਂ ਹੁੰਦੇ। ਇੱਥੇ ਫਿਰ ਸੁੱਚਾ ਨੰਦ ਨੇ ਕਿਹਾ ਸੀ ਕਿ ਇਹ ਸੱਪ ਦੇ ਬੱਚੇ ਨੇ, ਸਪੋਲੀਏ ਨੇ ਇਹ, ਇਹਨਾਂ ਨੂੰ ਅੱਜ ਛੱਡ ਦਿੱਤਾ ਤਾਂ ਇਹ ਕੱਲ੍ਹ ਨੂੰ ਸਾਡੀ ਮੌਤ ਦਾ ਕਾਰਨ ਬਣਨਗੇ। ਇੱਥੇ ਜਦੋਂ ਵਜ਼ੀਰ ਖਾਨ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲਿਆ ਗਿਆ ਤਾਂ ਵਜ਼ੀਰ ਖਾਨ ਦੀਆਂ ਅੱਖਾਂ 'ਚ ਫਿਰ ਖੂਨ ਉਤਰ ਆਇਆ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਸੁਣ ਕੇ, ਕਿਉਂਕਿ ਉਹ ਸਿਰਫ ਗੁਰੂ ਗੋਬਿੰਦ ਸਿੰਘ ਜੀ ਨੂੰ ਝੁਕਾਉਣਾ ਚਾਹੁੰਦਾ ਸੀ, ਜੋ ਲੱਖਾਂ ਕੋਸ਼ਿਸ਼ਾਂ ਦੇ ਬਾਅਦ ਵੀ ਉਹ ਕਰ ਨਹੀਂ ਸੀ ਪਾਇਆ। ਫਿਰ ਉਹ ਲਿਖਦਾ ਹੈ ਕਿ ਇਹਨਾਂ ਨੂੰ ਨੀਹਾਂ 'ਚ ਚਿਣ ਦਿੱਤਾ ਜਾਵੇ। ਜੋ ਨੀਹਾਂ 'ਚ ਚਿਣਨ ਦਾ ਫਰਮਾਨ ਜਾਰੀ ਹੋਇਆ ਸੀ, ਇਹ ਸ਼ਹੀਦ ਕਰਨ ਵਾਸਤੇ ਨਹੀਂ ਹੋਇਆ ਸੀ, ਇਹ ਡਰਾਬਾ ਦੇਣ ਵਾਸਤੇ ਹੋਇਆ ਸੀ, ਕਿਉਂਕਿ ਨੀਹਾਂ 'ਚ ਇਹਨਾਂ ਨੂੰ ਇਹ ਸੀ ਕਿ ਜਦੋਂ ਬੱਚੇ ਨੀਹਾਂ 'ਚ ਚਿਣੇ ਜਾਣਗੇ, ਜਦੋਂ ਮੌਤ ਨੂੰ ਬਿਲਕੁਲ ਕਰੀਬ ਤੋਂ ਦੇਖ ਲੈਣਗੇ ਤਾਂ ਉਹ ਡਰ ਜਾਣਗੇ। ਨੀਹਾਂ 'ਚ ਚਿਣਨ ਦੀਆਂ ਤਿਆਰੀਆਂ ਸ਼ੁਰੂ ਹੋਈਆਂ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋ ਜਲਾਦ ਉਹ ਨੀਹਾਂ 'ਚ ਚਿਣ ਰਹੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ। ਨੀਹਾਂ ਜਦੋਂ ਗਲ ਤੱਕ ਆਈਆਂ ਤਾਂ ਛੋਟੇ ਸਾਹਿਬਜ਼ਾਦੇ ਫਿਰ ਇੱਥੇ ਬੇਹੋਸ਼ ਹੋ ਜਾਂਦੇ ਨੇ, ਉਹਨਾਂ ਦੇ ਭਾਰ ਨਾਲ ਉਹ ਕੰਧ ਡਿੱਗ ਜਾਂਦੀ ਆ। ਬੇਹੋਸ਼ ਸਾਹਿਬਜ਼ਾਦਿਆਂ ਨੂੰ ਇਤਿਹਾਸਕਾਰ ਲਿਖਦੇ ਨੇ ਕਿ ਦੁਬਾਰਾ ਹੋਸ਼ ਲਿਆਉਣ ਲਈ ਉਹਨਾਂ ਦੀਆਂ ਤਲੀਆਂ ਝੱਸੀਆਂ ਗਈਆਂ, ਉਹਨਾਂ ਨੂੰ ਜੜੀਆਂ ਬੂਟੀਆਂ ਖਵਾਈਆਂ ਗਈਆਂ, ਕਿਉਂਕਿ ਇਹ ਮਾਰਨਾ ਨਹੀਂ ਸੀ ਚਾਹੁੰਦੇ, ਇਹ ਹਰਾਉਣਾ ਚਾਹੁੰਦੇ ਸੀ, ਧਰਮ ਬਦਲਣਾ ਚਾਹੁੰਦੇ ਸੀ। ਦੀਵਾਰ ਜਦੋਂ ਡਿੱਗੀ, ਸਾਹਿਬਜ਼ਾਦੇ ਬੇਹੋਸ਼ ਹੋਏ। ਬੇਹੋਸ਼ ਸਾਹਿਬਜ਼ਾਦਿਆਂ ਨੂੰ ਫਿਰ ਮਾਤਾ ਗੁਜਰੀ ਜੀ ਕੋਲ ਲਿਜਾਇਆ ਗਿਆ। ਸਿਪਾਹੀ ਫਿਰ ਧਮਕਾ ਕੇ ਆਏ ਮਾਤਾ ਗੁਜਰੀ ਜੀ ਨੂੰ ਕਿ ਜੇ ਆਪਦੇ ਪੋਤਿਆਂ ਨੂੰ ਜਿਉਂਦੇ ਦੇਖਣਾ ਹੈ ਤਾਂ ਇਹਨਾਂ ਨੂੰ ਸਮਝਾ ਕੁਛ। ਕੱਲ੍ਹ ਤੱਕ ਦਾ ਟਾਈਮ ਦਿੱਤਾ ਹੈ ਵਜ਼ੀਰ ਖਾਨ ਨੇ, ਕੱਲ੍ਹ ਨੂੰ ਫੇਰ ਲੈ ਆਇਆ ਜਾਊਗਾ ਇਹਨਾਂ ਨੂੰ ਕਚਹਿਰੀ 'ਚ, ਔਰ ਜੇ ਇਹ ਨਾ ਮੰਨੇ ਤਾਂ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਊਗਾ। ਤੇਰਾਂ ਪੋਹ ਦਾ ਦਿਨ ਚੜ੍ਹਦਾ ਹੈ ਤੇ ਮਾਤਾ ਗੁਜਰੀ ਜੀ ਨੂੰ ਪਤਾ ਹੈ ਕਿ ਆਪਣੇ ਪੋਤਰਿਆਂ ਨੂੰ ਮੈਂ ਆਖਰੀ ਵਾਰ ਦੇਖ ਰਹੀ ਹਾਂ ਹੁਣ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਝੁਕਣਾ ਨਹੀਂ ਤੇ ਉਹਨਾਂ ਨੇ ਛੱਡਣਾ ਨਹੀਂ। ਇੱਕ ਆਖਰੀ ਵਾਰ ਪੁੱਛਿਆ ਗਿਆ ਕਿ ਤੁਹਾਡਾ ਫੈਸਲਾ ਕੀ ਹੈ? ਸਾਹਿਬਜ਼ਾਦਿਆਂ ਨੇ ਸਿਰ ਹਿਲਾ ਕੇ ਜਵਾਬ ਦੇ ਦਿੱਤਾ ਕਿ ਸਾਡਾ ਉਹੀ ਫੈਸਲਾ ਹੈ ਜੋ ਤੁਸੀਂ ਪਹਿਲੇ ਦਿਨ ਤੋਂ ਸੁਣ ਰਹੇ ਹੋ। ਤਾਂ ਇੱਥੇ ਫਿਰ ਵਜ਼ੀਰ ਖਾਨ ਨੇ ਜਲਾਦਾਂ ਵੱਲ ਇਸ਼ਾਰਾ ਕੀਤਾ। ਇਤਿਹਾਸਕਾਰ ਲਿਖਦੇ ਨੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਮੀਨ ਤੇ ਢਾਹ ਕੇ ਉਹਨਾਂ ਦੀਆਂ ਛਾਤੀਆਂ ਤੇ ਗੋਡੇ ਰੱਖ ਕੇ ਤੇਜ਼ ਖੰਜਰਾਂ ਨਾਲ ਉਹਨਾਂ ਦੀਆਂ ਗਰਦਨਾਂ ਕਲਮ ਕਰ ਦਿੱਤੀਆਂ ਗਈਆਂ। ਜ਼ਿਬਾ ਕੀਤਾ ਗਿਆ। ਜ਼ਿਬਾ ਸ਼ਬਦ ਆਉਂਦਾ ਹੈ, ਜ਼ਿਬਾ ਹੁੰਦਾ ਹੈ ਹਲਾਲ ਕਰਨਾ। ਇੱਕ ਹੁੰਦਾ ਝਟਕਾ ਕੇ ਇੱਕੋ ਦਮ ਗਰਦਨ ਲਾਹੁਣੀ, ਇੱਕ ਹੁੰਦਾ ਹਲਾਲ ਕਰਨਾ, ਇੱਦਾਂ ਹੌਲੀ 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 ਉਹਨਾਂ ਦੀਆਂ ਗਰਦਨਾਂ ਤੇ ਖੰਜਰ ਚਲਾਏ ਗਏ। ਇਤਿਹਾਸਕਾਰ ਇੱਥੇ ਲਿਖਦੇ ਨੇ ਕਿ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਕੁਛ ਹੀ ਪਲਾਂ 'ਚ ਪ੍ਰਾਣ ਤਿਆਗ ਦਿੰਦੇ ਨੇ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਅੱਧੀ ਘੜੀ ਪੈਰ ਮਾਰਦੇ ਰਹਿੰਦੇ ਨੇ। ਅੱਧੀ ਘੜੀ ਤੜਫਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਫਰਜ਼ੰਦ ਆਪਣੇ ਵੱਡੇ ਵੀਰਾਂ ਕੋਲ ਚਲੇ ਜਾਂਦੇ ਨੇ, ਆਪਣੇ ਦਾਦੇ ਕੋਲ ਚਲੇ ਜਾਂਦੇ ਨੇ। ਉਹ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਗਈਆਂ ਸੀ। ਕੁਝ ਸਾਲਾਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸਿੰਘ ਗੁਰੂ ਗੋਬਿੰਦ ਸਿੰਘ ਜੀ ਥਾਪੜਾ ਦੇ ਕੇ ਭੇਜਦੇ ਨੇ ਤੇ ਉਹ ਇਸੇ ਹੀ ਸਰਹੰਦ ਨੂੰ ਮਿੱਟੀ 'ਚ ਮਿਲਾ ਦਿੰਦਾ ਹੈ। ਵੱਡੇ ਵੱਡੇ ਮਹਿਲ ਵਜ਼ੀਰ ਖਾਨ ਦੇ ਮਿੱਟੀ 'ਚ ਮਿਲਾ ਦਿੱਤੇ ਗਏ। ਮੁਗਲ ਰਾਜ ਦਾ ਤਖਤਾ ਪਲਟ ਕਰ ਦਿੱਤਾ ਗਿਆ ਤੇ ਇਸੇ ਹੀ ਸਰਹੰਦ ਦੀ ਧਰਤੀ ਤੇ ਜਿੱਥੇ ਉਹਨੇ ਸਾਹਿਬਜ਼ਾਦਿਆਂ ਤੇ ਕਦੇ ਤਸ਼ੱਦਦ ਕੀਤਾ ਹੋਏਗਾ। ਉਸੇ ਹੀ ਸਰਹੰਦ ਦੀ ਧਰਤੀ ਤੇ ਵਜ਼ੀਰ ਖਾਨ ਨੂੰ ਘੋੜਿਆਂ ਦੇ ਮਗਰ ਬੰਨ੍ਹ ਕੇ ਲਿਆਂਦਾ ਗਿਆ ਛੱਪੜ ਚਿੜੀ ਦੇ ਮੈਦਾਨ ਚੋਂ, ਤੇ ਵਜ਼ੀਰ ਖਾਨ ਨੂੰ ਕੁੱਤੇ ਦੀ ਮੌਤ ਦਿੱਤੀ ਗਈ। ਅੱਧ ਮਰੇ ਨੂੰ ਉਹਨੂੰ ਦਰਖਤ ਦੇ ਉੱਪਰ ਟੰਗਿਆ ਗਿਆ, ਥੱਲੇ ਪਰਾਲੀ ਲਾ ਕੇ, ਉਹਦੇ 'ਚ ਅੱਗ ਲਾ ਕੇ ਉਹਨੂੰ ਅੱਧ ਮੱਚਿਆ ਕੀਤਾ ਗਿਆ। ਗਿਰਝਾਂ ਆ ਕੇ ਫਿਰ ਨੋਚ ਨੋਚ ਕੇ ਗਿਰਝਾਂ ਨੇ ਵਜ਼ੀਰ ਖਾਨ ਦਾ ਮਾਸ ਖਾਧਾ। ਹੁਣ ਅੱਗ ਇਹਨਾਂ ਨੇ ਸਾਹਿਬਜ਼ਾਦਿਆਂ ਦੇ ਉਹ ਕੋਮਲ ਹੱਥਾਂ ਦੇ ਪੋਟਿਆਂ ਨੂੰ ਵੀ ਲਾਈ ਸੀ। ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵਜ਼ੀਰ ਖਾਨ ਨੂੰ ਅੱਗ ਲਾਈ। ਇਸਲਾਮ ਧਰਮ 'ਚ ਕਿਸੇ ਨੂੰ ਅੱਗ ਲਾ ਦੇਣੀ ਸਭ ਤੋਂ ਵੱਡੀ ਸਜ਼ਾ ਹੁੰਦੀ ਆ। ਉਹ ਸਜ਼ਾ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਦਿੱਤੀ। ਇਤਿਹਾਸਕਾਰ ਕਈ ਇੱਥੇ ਇਹ ਵੀ ਲਿਖਦੇ ਨੇ ਕਿ ਸਾਹਿਬਜ਼ਾਦਿਆਂ ਦੀਆਂ ਗਰਦਨਾਂ ਕੱਟ ਕੇ ਇੱਕ ਦਰਖਤ ਤੇ ਟੰਗੀਆਂ ਗਈਆਂ ਸੀ। ਬਾਬਾ ਬੰਦਾ ਸਿੰਘ ਬਹਾਦਰ ਤੇ ਉਹਦੇ ਮਹਾਨ ਜਰਨੈਲਾਂ ਨੇ, ਭਾਈ ਫਤਿਹ ਸਿੰਘ, ਭਾਈ ਬਾਜ ਸਿੰਘ ਹੋਣਾਂ ਨੇ ਵਜ਼ੀਰ ਖਾਨ ਨੂੰ ਅੱਧ ਮਰੇ ਨੂੰ ਪੁੱਠਾ ਦਰਖਤ ਤੇ ਟੰਗਿਆ। ਉਹ ਪਾਪੀ ਸੁੱਚਾ ਨੰਦ ਸਰਹੰਦ ਦੀਆਂ ਗਲੀਆਂ 'ਚ ਉਹਦੇ ਨੱਕ 'ਚ ਨਕੇਲ ਪਾ ਕੇ ਉਹਦੇ ਤੋਂ ਭੀਖ ਮੰਗਵਾਈ ਗਈ। ਇਹ ਸੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਇਤਿਹਾਸ। ਸਾਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਹੀਂ ਭੁੱਲਣਾ ਚਾਹੀਦਾ। ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਦੱਸੋ, ਕਿਉਂਕਿ ਜੇ ਅਸੀਂ ਫਤਿਹਗੜ੍ਹ ਸਾਹਿਬ ਦੀ ਉਹ ਧਰਤੀ ਨੂੰ ਹੀ ਭੁੱਲ ਗਏ, ਉਹ ਨੀਹਾਂ ਅਸੀਂ ਯਾਦ ਨਾ ਰੱਖੀਆਂ, ਉਹ ਤਸ਼ੱਦਦ ਅਸੀਂ ਯਾਦ ਨਾ ਰੱਖੇ, ਤਾਂ ਅਸੀਂ ਰੁੱਲ ਜਾਣਾ, ਅਸੀਂ ਕਿਸੇ ਜੋਗੇ ਨਹੀਂ ਰਹਿਣਾ। ਉਹਨਾਂ ਨੂੰ ਕੋਈ ਲੋੜ ਨਹੀਂ ਸੀ ਸ਼ਹਾਦਤਾਂ ਦੇਣ ਦੀ, ਉਹ ਬਾਦਸ਼ਾਹਾਂ ਵਰਗੀ ਜ਼ਿੰਦਗੀ ਜਿਉਂ ਰਹੇ ਸੀ ਅਨੰਦਪੁਰ ਸਾਹਿਬ। ਕਿਉਂ ਛੱਡਿਆ ਗੁਰੂ ਸਾਹਿਬ ਨੇ ਅਨੰਦਪੁਰ ਨਗਰ? ਆਪਦੇ ਇੰਨੇ ਸਿੰਘ ਸ਼ਹੀਦ ਉਹਨਾਂ ਨੇ ਕਰਵਾ ਦਿੱਤੇ, ਸਾਰਾ ਪਰਿਵਾਰ ਵਾਰ ਦਿੱਤਾ। ਕਾਹਦੇ ਲਈ? ਸਾਡੇ ਲਈ। ਇਹ ਸਮਝੋ, ਇੰਨੇ ਵੀ ਅਸੀਂ ਮਾਡਰਨ ਨਾ ਹੋਈਏ, ਇੰਨੇ ਵੀ ਅਸੀਂ ਦੂਰ ਨਾ ਹੋਈਏ, ਆਪਦੀਆਂ ਜੜ੍ਹਾਂ ਨਾਲੋਂ ਟੁੱਟ ਗਏ ਜੇ ਅਸੀਂ, ਤਾਂ ਅਸੀਂ ਸੁੱਕ ਜਾਂਗੇ, ਅਸੀਂ ਝੜ ਜਾਂਗੇ। ਉਹ ਮਹਿਸੂਸ ਕਰੋ ਕਿ ਸਾਡੇ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਦਾ ਸਾਰਾ ਪਰਿਵਾਰ ਵਾਰਤਾ ਤੇ ਅਸੀਂ ਆਪਣੇ ਪਰਿਵਾਰਾਂ ਨੂੰ ਉਹਨਾਂ ਦੀਆਂ ਸ਼ਹਾਦਤਾਂ ਬਾਰੇ ਵੀ ਨਹੀਂ ਪੂਰਾ ਦੱਸ ਸਕੇ। ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਆ, ਸਾਹਿਬਜ਼ਾਦਿਆਂ ਨੂੰ ਸਿਰਫ ਪੋਹ ਦੇ ਮਹੀਨੇ 'ਚ ਹੀ ਨਾ ਅਸੀਂ ਯਾਦ ਰੱਖੀਏ, ਆਪਣੀ ਜ਼ਿੰਦਗੀ ਦਾ ਇੱਕ ਅੰਗ ਬਣਾ ਲਈਏ, ਪੂਰਾ ਸਾਲ ਉਹਨਾਂ ਨੂੰ ਯਾਦ ਰੱਖਿਆ ਜਾਵੇ। ਖੁਸ਼ੀ ਵੀ ਹੁੰਦੀ ਹੈ ਇੱਥੇ ਅੱਜ ਦੀ ਨੌਜਵਾਨੀ ਜਿਸ ਤਰੀਕੇ ਨਾਲ ਇਤਿਹਾਸ ਦੀਆਂ ਵੀਡੀਓ ਸਾਡੀਆਂ ਦੇਖਦੇ ਨੇ, ਫੋਨ ਆਉਂਦੇ ਨੇ, ਛੋਟੇ ਛੋਟੇ ਬੱਚਿਆਂ ਦੇ ਫੋਨ ਆਉਂਦੇ ਨੇ, ਸੱਤ ਸਾਲ ਦੇ ਬੱਚਿਆਂ ਤੋਂ ਲੈ ਕੇ ਸੱਤਰ ਸਾਲ ਦੇ ਬਜ਼ੁਰਗਾਂ ਦੇ ਸਾਨੂੰ ਫੋਨ ਆਉਂਦੇ ਨੇ। ਉਦੋਂ ਇੱਕ ਉਮੀਦ ਵੀ ਜਾਗਦੀ ਆ ਕਿ ਆਉਣ ਵਾਲਾ
ਗੱਲ ਕੀਤੀ ਗਈ ਹੈ ਇਹਦੇ ਵਿੱਚ। ਅੱਛਾ, ਲਾਸਟ ਦੇ ਵਿੱਚ ਇਹਨਾਂ ਨੇ ਇੱਕ ਹੋਰ ਗੱਲ ਕੀਤੀ ਹੈ ਕਿ ਇਸਲਾਮ ਧਰਮ ਦੇ ਵਿੱਚ ਜਿਹੜੀ ਇਹ ਅੱਗ ਲਾ ਕੇ ਸਭ ਤੋਂ ਵੱਡੀ ਸਜ਼ਾ। ਅਸੀਂ ਐਜ਼ ਅ ਮੁਸਲਿਮ ਅਸੀਂ ਸਟੱਡੀ ਕੀਤੀ ਕੁਰਾਨ ਪਾਕ, ਮਤਲਬ ਕਿਤੇ ਵੀ ਇਹੋ ਜਿਹੀ ਕੋਈ ਜ਼ਿਕਰ ਕੋਈ ਨਹੀਂ ਕਿ ਅੱਗ ਲਾ ਕੇ ਸਾੜਨਾ ਵੈਸੇ ਹੀ ਇੱਕ ਗੁਨਾਹ ਜਿਹੜਾ ਹੈ, ਮਤਲਬ ਇਸ ਤਰ੍ਹਾਂ ਦੀ ਚੀਜ਼ ਜਿਹੜੀ ਹੈ ਕਿ ਇਹ ਚੀਜ਼ ਨਹੀਂ ਕੀਤੀ ਜਾਂਦੀ। ਆ ਸਜ਼ਾ ਜਿਹੜੀ ਡਿਫਰੈਂਟ, ਮਤਲਬ ਅਗਰ ਕੋਈ ਚੋਰੀ ਕਰਦਾ, ਉਹਦੇ ਹੱਥ ਵੱਢ ਦਵੋ,
ਉਹ ਹੱਥ ਕੱਟ ਦਵੋ। ਅਗਰ ਕੋਈ ਜ਼ਨਾ ਕਰਦਾ, ਉਹਨੂੰ ਕੋੜੇ ਮਾਰੇ
ਉਹਨੂੰ ਕੋੜੇ ਮਾਰੇ ਜਾਂਦੇ ਨੇ, ਪੱਥਰ, ਮਤਲਬ ਉਹ ਚੀਜ਼ਾਂ ਜਿਹੜੀਆਂ ਨੇ।
ਕਤਲ ਕੀਤਾ, ਉਹਦਾ ਬਦਲਾ ਬਦਲਾ ਕਤਲ ਆ।
ਹਾਂ, ਕਤਲ ਦਾ ਬਦਲਾ ਜਿਹੜਾ ਉਹ ਕਤਲ, ਅਗਰ ਕੋਈ ਕਤਲ ਕਰਦਾ ਤੇ ਮਤਲਬ ਡਿਫਰੈਂਟ ਚੀਜ਼ਾਂ ਨੇ ਅਹ ਇਹ।
ਕਤਲ ਦਾ ਬਦਲਾ ਕਤਲ।
ਲੇਕਿਨ ਇਹੋ ਜਿਹੀਆਂ ਕਿ ਫੋਰਸਫੁਲੀ ਕਿਸੇ ਨੂੰ ਜੀ ਕਬੂਲ ਕਰਾ ਲਵੋ, ਇਸਲਾਮ ਦੇ ਵਿੱਚ ਲੈ ਆਓ, ਇਵੇਂ ਦੀਆਂ ਚੀਜ਼ਾਂ ਨਹੀਂ ਹੈ।
ਲੇਕਿਨ
ਬਾਕੀ ਵਜ਼ੀਰ ਖਾਨ ਨੇ ਜਿਹੜਾ ਕੀਤਾ, ਆਪਾਂ ਉਹਦੇ ਉੱਤੇ ਆ ਜਾਂਦੇ ਹਾਂ। ਚਲੋ ਇੱਕ ਔਰ ਇਹ ਕਿਸੇ ਵੀ ਮਜ਼ਹਬ ਦੇ ਵਿੱਚ ਕੋਈ ਨਹੀਂ।
ਇਦਾਂ ਹੀ ਆ।
ਆ ਵੇਖੋ ਜੀ, ਤੁਸੀਂ ਆ, ਜ਼ਬਰਦਸਤੀ ਕਿਸੇ ਨੂੰ ਮਤਲਬ ਸਿੱਖ ਨਹੀਂ ਬਣਾ ਸਕਦੇ। ਆਪਣੀ ਖੁਸ਼ੀ ਦੇ ਨਾਲ ਕੋਈ ਸਿੱਖ ਬਣਨਾ ਚਾਹੁੰਦਾ ਹੈ ਤੇ ਉਹਦੀ ਆਪਣੀ ਮਰਜ਼ੀ, ਆਪਣੀ ਰਾਏ ਆ। ਇਨਸਪਾਇਰ ਹੋ ਕੇ ਉਹ ਬਣਨਾ ਚਾਹੁੰਦਾ ਤੇ ਉਹਦੀ ਮਰਜ਼ੀ ਹੈ। ਕੋਈ ਅ, ਇਸਲਾਮ ਦੇ ਵਿੱਚ ਆਏਗਾ ਤੇ ਉਹ ਇਨਸਪਾਇਰ ਹੋ ਕੇ ਅਗਰ ਕਿਸੇ ਬੰਦੇ ਤੋਂ ਆਉਂਦਾ ਹੈ, ਕਿਸੇ ਅ, ਮੁਫਤੀ ਤੋਂ ਇਨਸਪਾਇਰ ਹੋ ਕੇ ਆ ਜਾਂਦਾ ਹੈ। ਡੈਫੀਨੇਟਲੀ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਉਹ ਕਿਸੇ ਵੀ ਰਿਲੀਜਨ ਦੀ, ਉਹਨਾਂ ਦੀ ਹੋਲੀ ਬੁੱਕ ਹੁੰਦੀ ਆ, ਜਿਵੇਂ ਕਿ ਕੁਰਾਨ ਮਜੀਦ ਸਭ ਤੋਂ ਵੱਡੀ ਇੱਕ ਚੀਜ਼ ਹੈ। ਉਹਨੂੰ ਜੇ ਉਹ ਸਟੱਡੀ ਕਰਦਾ, ਉਸ ਤੋਂ ਬਾਅਦ ਉਹ ਇਨਸਪਾਇਰ ਹੋ ਕੇ ਇਸਲਾਮ ਦੇ ਵਿੱਚ ਆਏਗਾ। ਸਿੱਖ, ਜਿਹੜੇ ਸਿੱਖ ਨੇ, ਉਹਨਾਂ ਦੀ ਗੁਰੂ ਗ੍ਰੰਥ ਸਾਹਿਬ ਹੈ, ਉਹਨੂੰ ਅਗਰ ਕੋਈ ਉਤੋਂ ਇਨਸਪਾਇਰ ਹੋ ਕੇ ਉਹ ਸਿੱਖੀਜ਼ਮ 'ਚ ਜਾ ਸਕਦਾ ਹੈ, ਕੌਮ ਤੋਂ ਇਨਸਪਾਇਰ ਹੋ ਕੇ ਜਾ ਸਕਦਾ। ਹਾਂ, ਲੇਕਿਨ ਫੋਰਸਫੁਲੀ ਤੁਸੀਂ ਕਿਵੇਂ ਕਰ ਲੋਗੇ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਨੇ ਤਲਵਾਰ ਰੱਖੀ ਸਿਰ ਦੇ ਉੱਤੇ, ਉਹਨੂੰ ਬਣਾ ਤਾ ਜੀ, ਲਓ ਜੀ, ਤੂੰ ਮੁਸਲਮਾਨ ਹੋ, ਮੁਸਲਮਾਨ ਬਣ, ਜਾਂ ਤੂੰ ਸਿੱਖ ਬਣ, ਤੂੰ ਹਿੰਦੂ ਬਣ, ਤੂੰ ਕ੍ਰਿਸਚੀਅਨ ਬਣ, ਠੀਕ ਹੈ। ਲੇਕਿਨ ਕੀ ਹੈ, ਉਸ ਬੰਦੇ ਦਾ ਰੂਲ ਗਿਆ, ਵਜ਼ੀਰ ਖਾਂ ਗਿਆ, ਉਸ ਤੋਂ ਬਾਅਦ ਉਹ ਫਿਰ ਰਿਵਰਟ ਹੋ ਗਏ, ਵਾਪਸ ਆ ਗਏ। ਕਿਉਂ ਉਹ ਨਹੀਂ ਰਹਿ ਸਕੇ? ਕਿਉਂ? ਫੋਰਸਫੁਲੀ ਹੋਏ ਸਨ, ਚੇਂਜ ਨਹੀਂ ਹੋ।
ਨੁਕਸਾਨ ਹੀ ਹੈ ਨਾ ਤੁਸੀਂ।
ਡੈਫੀਨੇਟਲੀ ਉਹਨੇ ਇੱਕ ਲਾਸ ਕੀਤਾ, ਨੁਕਸਾਨ ਕੀਤਾ। ਬਾਕੀ ਹਾਂ, ਜਿਹੜਾ ਸਾਹਿਬਜ਼ਾਦਿਆਂ ਨਾਲ ਅਹ, ਮਤਲਬ ਵਜ਼ੀਰ ਖਾਨ ਨੇ ਕੀਤਾ, ਉਹਦੇ ਉੱਤੇ ਜੋ ਗੱਲ ਉਹ ਕਰਨ ਡਏ ਸਨ, ਉਹ ਇੱਕ ਬਹੁਤ ਹੀ ਸ਼ਰਮਨਾਕ ਔਰ ਬਹੁਤ ਹੀ ਮਾੜੀ ਚੀਜ਼ ਹੈ ਕਿ ਬੱਚਿਆਂ ਦੇ ਉੱਤੇ ਇਸ ਤਰ੍ਹਾਂ ਜ਼ੁਲਮ ਕਰਨਾ ਔਰ ਉਹਨਾਂ ਨੂੰ ਅਹ, ਮਤਲਬ ਇਸ ਤਰ੍ਹਾਂ ਜਿਹੜਾ ਇਹ ਆ ਤੁਸੀਂ ਇਹ ਵੇਖ ਲਵੋ ਕਿ ਬੱਚ- ਇਹੀ ਗੱਲ ਕਰਨ ਵੀ ਡਏ ਸਨ ਵਿੱਚ ਕਿ ਇਸਲਾਮ ਦੇ ਵਿੱਚ ਅਗਰ ਵੇਖੀਏ ਤਾਂ ਬੱਚਿਆਂ ਦੇ ਲਈ ਕੋਈ ਸਜ਼ਾ ਹੈ ਹੀ ਨਹੀਂ।
ਸਰ, ਮੈਂ ਖੁਦ ਹਦੀਸਾਂ ਵੀ ਸੁਣਿਆ ਕਿ ਹਜ਼ੂਰ ਸੱਲਮ ਨੇ ਜਦੋਂ ਜੰਗਾਂ ਜਿੱਤੀਆਂ ਵਾ ਨਾ, ਜਿਹੜੇ ਬੱਚੇ ਤੇ ਔਰਤਾਂ ਵਾ ਨਾ, ਉਹਨਾਂ ਨੂੰ ਬਾਅਦ ਵਿੱਚ
ਠੀਕ ਹੈ, ਔਰ
ਸਪੈਸ਼ਲ ਹਦਾਇਤ ਦੇ ਦਿੱਤੀ ਜਾਂਦੀ ਸੀ ਜੰਗ ਦੇ ਵਿੱਚ ਕਿ ਬੱਚੇ ਤੇ ਔਰਤਾਂ ਨੂੰ ਕੋਈ
ਹਾਂ।
ਇਹੀ ਤੇ ਅਸੀਂ ਇਹੀ ਤੇ ਉਦੋਂ ਵੀ ਅਸੀਂ ਬੈਠੇ ਗੱਲ ਕਰਨ ਡਏ ਸਨ ਕਿ ਯਾਰ ਵੇਖੋ, ਜਿਹੜੇ ਮਤਲਬ ਅਗਰ ਰਿਲੀਜਨ ਦੇ ਆਪਾਂ ਉੱਤੇ ਵੇਖੀਏ ਤੇ ਕੋਈ ਵੀ ਮਜ਼ਹਬ ਜਿਹੜਾ ਉਹ ਬੱਚਿਆਂ, ਕਮਜ਼ੋਰਾਂ, ਬਜ਼ੁਰਗਾਂ ਦੇ ਉੱਤੇ ਜ਼ੁਲਮ ਕਰਨ ਦਾ ਮਤਲਬ ਨਹੀਂ ਸ- ਅ, ਦਿੰਦਾ, ਸਿਖਾਉਂਦਾ ਕਿ ਹੁਕਮ ਦਿੰਦਾ ਕਿ ਤੁਸੀਂ ਇਹਨਾਂ ਤੇ ਜ਼ੁਲਮ ਕਰੋ।
ਨੁਕਸਾਨ ਨਹੀਂ ਪਹੁੰਚਾਇਆ।
ਲੇਕਿਨ ਕੀ ਹੈ ਕਿ ਅੱਜ ਕੱਲ ਆ ਹੁਣ ਗਜ਼ਾ ਦੇ ਵਿੱਚ ਵੇਖ ਲਓ ਕਿ ਮਜ਼ਾਇਲ, ਬੰਬ ਨੇ, ਉਹ ਮਾਰਦੇ ਨੇ, ਅੱਗੋਂ ਬੱਚਾ ਹੈ, ਬੁੱਢਾ ਹੈ, ਔਰਤ ਹੈ, ਉਹਨੂੰ ਨਹੀਂ ਪਤਾ ਕੌਣ ਹੈ, ਸਾਰੇ ਵਿੱਚ ਜਾਂਦੇ ਨੇ ਪਏ।
ਇੱਕ ਸਾਲ ਤੋਂ ਲੈ ਕੇ ਕਹਿੰਦੇ ਦਸ ਸਾਲ ਤੱਕ ਸੰਤਾਲੀ ਹਜ਼ਾਰ ਬੱਚੇ।
ਹਾਂ, ਕਿ ਮਤਲਬ ਪਹਿਲੇ ਚੀਜ਼ਾਂ ਕੀ ਸਨ ਤੇ ਕਿ ਤਲਵਾਰਾਂ ਨਾਲ ਜੰਗ ਲੜੀ ਜਾਂਦੀ, ਸਾਹਮਣੇ ਕੋਈ ਬੱਚਾ ਆ ਜਾਣਾ, ਨਹੀਂ ਬਈ, ਇਹਨੂੰ ਨਹੀਂ ਕੁਛ ਆਖਣਾ ਹੈ, ਠੀਕ ਹੈ। ਲੇਕਿਨ ਹੁਣ ਜਿਹੜੀਆਂ ਟੈਕਨੋਲੋਜੀ ਹੈ, ਬਟਨ ਹੈ, ਤੁਸੀਂ ਮਾਰਨਾ ਹੈ, ਅੱਗੇ ਕੌਣ ਬੈਠਾ ਹੈ, ਕੋਈ ਉਹ ਉਹਨੂੰ ਕੋਈ ਨਹੀਂਗਾ, ਪਰਿੰਦਾ ਹੈ, ਜਾਨਵਰ ਹੈ, ਉਹ ਹਰ ਚੀਜ਼ ਵਿਚਾਰੀ ਕਿ ਇੰਨੀ ਕੁ ਅ, ਜਿਹੜੀ ਤਬਾਹੀ ਹੈ ਉਹ ਉਹ ਹੁੰਦੀ ਹੈ।
ਅੱਛਾ, ਇਹ ਪਹਿਲੀਆਂ ਜਿਹੜੀਆਂ ਰਿਆਸਤਾਂ ਰਹੀਆਂ ਨੇ ਨਾ, ਇਸ ਰਿਆਸਤਾਂ ਦੇ ਵਿੱਚ ਵੀ ਕਈ ਰਿਆਸਤਾਂ ਐਸੀਆਂ ਰਹੀਆਂ ਨੇ ਕਿ ਇਹ ਜਿਹੜੇ ਪਾਸੇ ਨੂੰ ਮੂੰਹ ਕਰਦੇ ਸੀ ਨਾ, ਤਬਾਹ ਕਰ ਦਿੰਦੇ ਸੀ, ਨਾ ਕੋਈ ਬੱਚਾ, ਨਾ ਕੋਈ ਔਰਤ, ਨਾ ਬਜ਼ੁਰਗ।
ਯਾਰ ਬਾਕੀ ਬਾਕੀ ਅੱਜ ਦੇ ਅੱਜ ਦਾ ਜਿਹੜਾ ਟੌਪਿਕ ਹੈ ਉਹ ਇਹੀ ਸੀ ਕਿ ਸਾਹਿਬਜ਼ਾਦਿਆਂ ਦੇ ਨਾਲ ਜਿਹੜਾ ਮਤਲਬ ਕਿ ਡਰਾਉਣ ਵਾਸਤੇ ਬਿਲਕੁਲ ਵਜ਼ੀਰ ਖਾਂ ਆਪਣਾ ਇੱਕ ਦਬਦਬਾ, ਇੱਕ ਖੌਫ ਜਿਹੜਾ ਉਹ ਕਾਇਮ ਕਰਨਾ ਚਾਹੁੰਦਾ ਹੋਏਗਾ ਕਿ ਵੀ ਮੇਰੇ ਤੋਂ ਜਿਹੜੇ ਲੋਕ ਨੇ ਡਰਨ, ਖੌਫ ਖਾਣ, ਔਰ ਮੈਂ ਵਜ਼ੀਰ ਆ, ਮੈਂ ਮਤਲਬ ਬਾਦਸ਼ਾਹ ਵਾਂ ਇਸ ਟਾਈਮ ਉਸ ਸਲਤਨਤ ਦਾ, ਤੇ ਡੈਫੀਨੇਟਲੀ ਉਹ ਝੁਕਾਉਣਾ ਚਾਹੁੰਦਾ ਸੀ ਜਿਹੜੇ ਕਿ ਉਹਦੇ ਸਾਹਮਣੇ ਨਹੀਂ ਝੁਕੇ, ਬਲਕਿ ਉਲਟਾ ਅੱਜ ਮੁਗਲਾਂ ਦਾ ਨਾਮੋ ਨਿਸ਼ਾਨ ਹੀ ਕੋਈ ਨਹੀਂ।
ਬਿਲਕੁਲ
ਖਤਮ
ਬਿਲਕੁਲ
ਔਰ ਜਿਹੜੀ ਕੌਮ, ਜਿਹੜਾ ਬੰਦਾ ਜ਼ੁਲਮ ਕਰਦਾ ਹੈ, ਜਿਹੜਾ ਬੰਦਾ ਉਹ ਉਹ ਦਾ ਉਹ ਇੱਕ ਸ਼ੇਰ ਵੀ ਇੰਜ ਕਰਕੇ ਹੈ ਨਾ, "तुम्हारी दास्तान भी ना होगी दास्तानों में", ਮਤਲਬ ਉਹ ਦਾਸਤਾਨਾਂ ਹੀ ਉਹਨਾਂ ਦੀਆਂ ਮਿਟ ਜਾਂਦੀਆਂ ਨੇ, ਗੱਲਾਂ ਹੀ ਰਹਿ ਜਾਂਦੀਆਂ ਨੇ, ਬਾਕੀ ਬੰਦੇ
ਉਸ ਟਾਈਮ ਦੇ। ਐਸਾ ਹੀ ਹੈ ਐਸ।
ਬਿਲਕੁਲ
ਜਿਹੜੇ ਨੇ ਖਤਮ ਹੋ ਜਾਂਦੇ ਨੇ ਇਸ ਤਰ੍ਹਾਂ।
ਅੱਛਾ, ਵਜ਼ੀਰ ਖਾਨ ਦੀ ਬੇਸਿਕ ਕੀ ਸੀਗੀ ਕਿ ਵਜ਼ੀਰ ਖਾਨ ਦਾ ਨੋ ਡਾਊਟ ਕਿ ਉਸ ਟਾਈਮ 'ਚ ਉਹਦਾ ਬਹੁਤ ਜ਼ਿਆਦਾ ਦਬਦਬਾ ਸੀਗਾ।
ਹਮ।
ਬਿਲਕੁਲ
ਜਦੋਂ ਉਹ ਇਸ ਸਾਈਡ ਤੇ ਆਂਦਾ ਹੈ ਨਾ, ਤੇ ਜਿਹੜੇ ਸਿੱਖ ਨੇ ਨਾ, ਉਹ ਉਹਦੀ ਹਕੂਮਤ ਨੂੰ ਮੰਨਦੇ ਹੀ ਨਹੀਂ ਕਿ ਉਹ ਜੋ ਵੀ ਹੋਏਗਾ, ਜਿਸ ਤਰ੍ਹਾਂ ਵੀ ਹੋਏਗਾ, ਲੇਕਿਨ ਉਹਦਾ ਐਂਡ ਤੱਕ ਇਹੀ ਰਿਹਾ ਕਿ ਮੈਂ ਇਹਨਾਂ ਨੂੰ ਝੁਕਾਉਣਾ ਵਾ, ਜਿਹੜਾ ਕਿ ਉਹ ਨਹੀਂ ਕਰ ਸਕਿਆ, ਨਹੀਂ ਕਰ ਸਕਿਆ।
ਸਹੀ। ਮਤਲਬ ਉਹਨੂੰ ਮੰਨਿਆ ਨਹੀਂ ਗਿਆ ਵਜ਼ੀਰ ਖਾਨ ਨੂੰ।
ਨਾ ਨਾ, ਓਏ ਵਜ਼ੀਰ ਖਾਨ ਦੇ ਸਾਹਮਣੇ ਨਹੀਂ ਨਾ ਝੁਕੇ।
ਹਾਂ,
ਵਜ਼ੀਰ ਖਾਨ ਇੱਕ ਜ਼ਾਲਮ, ਮਤਲਬ ਅਗਰ
ਜ਼ਾਲਮ।
ਜ਼ਾਲਮ।
ਵੇਖੀਏ ਇਸ ਚੀਜ਼ ਨੂੰ, ਆਪਾਂ ਵੇਖੀਏ ਕਿ ਬੱਚੇ ਦੇ ਉੱਤੇ ਜਿਹੜਾ ਜ਼ੁਲਮ ਕਰ ਰਿਹਾ ਜਿਹੜਾ ਬੰਦਾ, ਅਗਰ ਤੁਸੀਂ ਚਾਰ ਸਾਹਿਬਜ਼ਾਦੇ ਫਿਲਮ ਵੇਖੋ ਨਾ,
ਸਹੀ।
ਹਾਂ,
ਜਿਹੜੀ ਮਤਲਬ ਐਨੀਮੇਟਡ ਇੱਕ ਫਿਲਮ ਹੈ ਬਣਾਈ ਗਈ ਹੈ ਸਾਰੇ ਟੌਪਿਕ ਤੇ, ਉਹ ਵੇਖੋ ਤੇ ਉਹਦੇ ਵਿੱਚ ਹਰ ਚੀਜ਼ ਜਿਹੜੀ ਹੈ ਨਾ, ਹੁਣ ਮਲੇਰਕੋਟਲੇ ਵਾਲੇ ਜਿਹੜੇ ਮੁਸਲਮਾਨ ਸਨ, ਉਹ ਜਿਹੜਾ ਮਤਲਬ ਵਿੱਚ ਹੁਣੇ ਉਹਨਾਂ ਨੇ ਵਿਖਾਇਆ ਵੀ ਸੀ, ਦੱਸਿਆ ਵੀ, ਉਹਦਾ ਜ਼ਿਕਰ ਕੀਤਾ ਕਿ ਉਹਨਾਂ ਨੂੰ ਆਖਿਆ ਗਿਆ ਨਵਾਬ ਨੂੰ ਕਿ ਤੂੰ ਅ, ਤੁਸੀਂ ਜਿਹੜਾ ਹੈ ਨਾ ਸਾਹਿਬਜ਼ਾਦੇ ਨੇ ਜਾਂ ਉਹਨਾਂ ਦੇ ਬੱਚੇ ਨੇ ਗੁਰੂ ਗੋਬਿੰਦ ਸਿੰਘ ਦੇ, ਤੁਸੀਂ ਇਹਨਾਂ ਨੂੰ ਮਾਰ ਲਵੋ,
ਹਾਂਜੀ ਹਾਂਜੀ
ਹਾਂ
ਆਪਣਾ ਬਦਲਾ ਲੈ ਲਓ। ਉਹਨੇ ਕਿਹਾ ਜੇ ਮੈਂ ਮਤਲਬ ਬਦਲਾ ਲਾਂਗਾ ਤੇ ਮੈਂ ਜੰਗ ਦੇ ਮੈਦਾਨ 'ਚ ਲਾਂਗਾ, ਮੇਰਾ
ਉਹ ਸ਼ੇਰ ਖਾਨ
ਹਾਂ
ਬੱਚਿਆਂ ਦਾ ਕੀ ਕਸੂਰ ਹੈ?
ਬੱਚਿਆਂ ਦਾ ਕੀ ਕਰ ਲਾਂਗਾ।
ਡੈਫੀਨੇਟਲੀ ਬੱਚਿਆਂ ਉਹ ਉਹ ਹੁਣ ਇਹ ਗੱਲਾਂ ਫਿਰ ਉਸ ਟਾਈਮ ਸਪੋਰਟ ਕਰਨੀ। ਅੱਜ ਵੀ ਮਲੇਰਕੋਟਲੇ ਵਾਲੇ ਜਿਹੜੇ ਆਂਦੇ ਨੇ, ਉਹਨਾਂ ਦਾ ਭਾਈਚਾਰਾ ਸਿੱਖਾਂ ਦੇ ਨਾਲ ਬਹੁਤ ਜ਼ਿਆਦਾ, ਬਲਕਿ ਵੈਸੇ ਹੀ ਬਹੁਤ ਜ਼ਿਆਦਾ। ਇੱਕ ਅ, ਅਸੀਂ ਵੇਖੀਏ ਹੁਣ ਸਿੱਖ ਭਰਾ ਆਉਂਦੇ ਨੇ ਜਾਂ ਇੱਧਰੋਂ ਕੋਈ ਟੁਰ ਜਾਂਦਾ ਉੱਧਰ, ਤੇ ਇੱਕ ਜਿਹੜਾ ਤੁਸੀਂ ਵੇਖ ਲਓ ਇੱਕ ਪਿਆਰ ਹੈ, ਮੁਹੱਬਤ ਹੈ, ਉਹ ਇੱਕ ਵੱਖਰੀ ਉਹਦੇ ਵਿੱਚ ਲੋਕੀ ਤੋੜਨ ਦੀ ਕੋਸ਼ਿਸ਼ ਕਰਦੇ ਨੇ ਜੀ ਤੁਹਾਡੇ ਨਾਲ ਇੰਜ ਹੋਇਆ ਸੀ ਉਹ।
ਹੁੰਦਾ ਹੂੰ ਬਿਲਕੁਲ ਇੱਦਾਂ ਹੀ ਹੈ।
ਅੰ- ਅੱਛਾ, ਸਿੱਖਾਂ ਦੀ ਇੱਕ ਚੀਜ਼ ਮੈਂ ਵੇਖੀ ਹੈ, ਬਦਲਾ ਲੈ ਲਿਆ, ਖਤਮ। ਵਜ਼ੀਰ ਖਾਨ ਮਾਰਿਆ ਗਿਆ ਨਾ, ਤੇ ਉਸ ਤੋਂ ਬਾਅਦ ਕੌਮ ਨੂੰ ਮਾੜੀ ਨਿਗਾਹ ਨਾਲ ਨਹੀਂ ਵੇਖਣਾ।
ਸਹੀ ਹੈ,
ਕੀ ਹੈ ਕਿ ਬਈ ਇੱਕ ਬੰਦਾ ਗਲਤ ਹੋ ਸਕਦਾ ਯਾਰ, ਸਿੱਖਾਂ ਦੇ ਵਿੱਚ ਬਹੁਤ ਸਾਰੇ ਸਿੱਖ ਨੇ ਜ- ਜਿਹੜੇ ਗਲਤ ਹੋ ਸਕਦੇ ਨੇ, ਗਲਤ ਕੰਮ ਕਰਦੇ ਹੋਣਗੇ, ਅ, ਜ਼ੁਲਮ ਕਰਦੇ ਹੋਣਗੇ ਜਾਂ ਕੁਝ ਮਤਲਬ ਐਵੇਂ ਦਾ ਜਿਹੜਾ ਕਰਦੇ ਹੋਣਗੇ, ਲੇਕਿਨ ਇਹਦਾ ਮਤਲਬ ਇਹ ਤੇ ਨਹੀਂ ਉਹਦੇ ਨਾਲ ਪੂਰੇ ਸਿੱਖ ਕੌਮ ਜਿਹੜੀ ਉਹ ਖਰਾਬ ਹੋ ਗਈ ਹੈ।
ਕੌਮ ਗਲਤ ਨਹੀਂ ਹੋ ਸਕਦੀ ਯਾਰ।
ਬਿਲਕੁਲ
ਬਹੁਤ ਵੱਡੀ ਗੱਲ
ਮੁਸਲਮਾਨਾਂ ਦੇ ਵਿੱਚ ਬਹੁਤ ਹੋਣਗੇ, ਹੈ ਨੇ ਜਿਹੜੇ ਜ਼ੁਲਮ ਕਰ, ਵਜ਼ੀਰ ਖਾਨ ਵਰਗੇ ਬਹੁਤ ਹੋਣਗੇ, ਅੱਜ ਵੀ ਹੋਣਗੇ, ਠੀਕ ਹੈ, ਕੀ ਇਹਦਾ ਮਤਲਬ ਪੂਰੇ ਮੁਸਲਮਾਨ ਖਰਾਬ ਹੋ ਗਏ?
ਇੱਦਾਂ
ਪੂਰੇ ਮੁਸਲਮਾਨ, ਤੁਸੀਂ ਰਿਲੀ- ਬੰਦੇ ਦੀ ਬੇਸ ਦੇ ਉੱਤੇ ਰਿਲੀਜਨ ਨੂੰ ਨਹੀਂ ਟਾਰਗੇਟ ਕਰ ਸਕਦੇ ਯਾਰ।
ਰਿਲੀਜਨ, ਬਿਲਕੁਲ।
ਔਰ ਇੱਕ ਚੀਜ਼ ਮੈਂ ਇਹ ਵੇਖੀ ਹੈ ਕਿ ਜੇ ਕੋਈ ਸਿੱਖ ਮਾੜਾ ਕੰਮ ਕਰ ਦਵੇ ਨਾ, ਹਾਈਲਾਈਟ ਚੁੱਕ ਕੇ ਕਰ ਦੇਣਗੇ ਵੀ ਸਿੱਖਾਂ ਨੇ ਆਹ ਕਰਤਾ, ਵੀ
ਹਾਈਲਾਈਟਸ ਹੋ ਜਾਏ
ਹਾਂ,
ਫਲਾਣਾ ਇੰਝ ਹੋ ਗਿਆ, ਉਂਝ ਹੋ ਗਿਆ, ਇਹਨਾਂ ਨੇ ਇੰਝ ਕਰਤਾ, ਵੀ ਇਹ ਤਾਂ ਮਜ਼ਹਬ ਹੀ ਇੰਝ ਦਾ। ਮੁਸਲਮਾਨ ਕੋਈ ਕਰ ਦੇਵੇ, ਉਹ ਮੁਸਲਮਾਨਾਂ ਨੇ ਇੰਝ ਕਰਤਾ ਜੀ, ਇਸਲਾਮ ਦੇ ਵਿੱਚ ਇੰਝ ਹੋ ਗਿਆ ਜੀ, ਇਹ ਤੇ ਪੂਰਾ ਲੋਕ ਹੀ ਸਾਰੇ ਹੀ ਐਵੇਂ ਦੇ ਨੇ, ਇਹਨਾਂ ਦਾ ਇਹਨਾਂ ਨੂੰ ਧਰਮ ਹੀ ਇਹ ਕੁਝ ਸਿਖਾਉਂਦਾ ਹੈ।
ਇੱਦਾਂ ਹੀ,
ਠੀਕ ਹੈ, ਇਸ ਤਰ੍ਹਾਂ ਸਾਰਾ ਚੁੱਕ ਕੇ ਥੋਪ ਦੇਣਾ ਰਿਲੀਜਨ ਦੇ ਉੱਤੇ।
ਜੀ। ਉਹ ਜਿਹੜੇ
ਜੇ ਕਿਸੇ ਹਿੰਦੂ ਨੇ ਕਰਤਾ ਤੇ ਹਿੰਦੂਆਂ ਦੇ ਉੱਤੇ, ਮਤਲਬ ਡੈਫੀਨੇਟਲੀ ਕਿ ਉਹ ਬੰਦਾ ਗਲਤ ਹੋ ਸਕਦਾ ਹੈ, ਲੇਕਿਨ ਉਹਦੇ ਪਿੱਛੇ ਉਹਦਾ ਜਿਹੜਾ ਰਿਲੀਜਨ ਹੈ, ਉਹ ਤੇ ਉਹਨੂੰ ਅਲਾਉ ਨਹੀਂ ਕਰਦਾ ਇਹ ਚੀਜ਼ ਕਰਨ ਵਾਸਤੇ ਨਾ।
ਇੱਦਾਂ ਹੀ, ਬਿਲਕੁਲ ਵੱਡੀ ਗੱਲ ਹੈ।
ਇਹ ਚੀਜ਼ਾਂ ਵੀ ਹੋਣੀਆਂ ਵੇਖਣੀਆਂ ਚਾਹੀਦੀਆਂ ਨੇ।
ਅਗਰ ਉਹ ਆਪਣੀ ਰਿਲੀਜਨ ਦੇ ਆਊਟ ਆਫ ਲਾਅ ਜਾ ਕੇ ਕੰਮ ਕਰਦਾ ਹੈ, ਤੇ ਫਿਰ ਉਹਦਾ ਜ਼ਿੰਮੇਦਾਰ ਤੇ ਉਹ ਖੁਦ ਹੈ ਨਾ,
ਉਹਦਾ ਜ਼ਿੰਮੇਦਾਰ ਉਹ ਖੁਦ ਹੈ, ਉਹ ਆਪ ਹੈ, ਬਿਲਕੁਲ।
ਬਿਲਕੁਲ,
ਜਿਸ ਤਰ੍ਹਾਂ ਕਿ ਇਹ ਵਜ਼ੀਰ ਖਾਨ ਨੇ ਕੀਤੇ ਨੇ, ਠੀਕ ਹੈ।
ਤੇ ਉਹਦਾ ਉਦੋਂ ਫਿਰ ਨਤੀਜਾ ਵੀ ਤੇ ਉਹਨੂੰ ਭੁਗਤਣਾ ਪਿਆ ਨਾ, ਉਹਦਾ ਰਿਜ਼ਲਟ ਵੀ ਤੇ ਕੀ ਬਣਿਆ।
ਖਮਿਆਜ਼ਾ ਬਿਲਕੁਲ ਭੁਗਤਿਆ ਜੀ।
ਅੱਜ ਮੁਗਲ ਸ਼ੁਗਲ ਕਿੱਧਰ ਗਏ? ਅੱਜ ਉਹ ਚੀਜ਼ਾਂ ਖਤਮ ਹੋ ਗਈਆਂ। ਬਹਰਹਾਲ ਚਲੋ, ਵੀਡੀਓ ਕੋ ਪਹਿਲੇ ਬੜਾ ਲੰਮਾ ਹੋ ਗਿਆ, ਆਪਾਂ ਫਰਦਰ ਇਹਦੇ ਉੱਤੇ ਪਹਿਲੇ ਵੀ ਆਪਾਂ ਵੀਡੀਓ ਕਰ ਚੁੱਕੇ ਹਾਂ, ਇਸ ਤਰ੍ਹਾਂ ਦੇ ਕਾਫੀ ਗੱਲਬਾਤ ਜਿਹੜੀ ਆਪਾਂ ਕਰ ਚੁੱਕੇ ਹਾਂ। ਤੇ ਅਗਲੇ ਵੀਡੀਓ 'ਚ ਆਪਾਂ ਆਉਂਦੇ ਹਾਂ। ਤੁਹਾਡਾ ਕੋਈ ਸਵਾਲ ਹੋਵੇ ਤੇ ਕਮੈਂਟ ਜ਼ਰੂਰ ਕਰਿਓ। ਰੱਖੋ ਆਪਣਾ ਖਿਆਲ।